ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। QTV Punjabi ਦੇਖ ਰਹੇ ਸਾਰੇ ਦਰਸ਼ਕਾਂ ਨੂੰ ਜੀ ਆਇਆਂ ਨੂੰ। ਮੈਂ ਇਕਬਾਲ ਸਿੰਘ। ਅੱਜ ਅਸੀਂ ਪਹੁੰਚੇ ਹਾਂ ਰੁਦਰਪੁਰ ਦੇ ਸਮਾਜਸੇਵੀ ਗੁਰਜੀਤ ਸਿੰਘ ਪੰਨੂ ਹੋਰਾਂ ਕੋਲ। ਇਹਨਾਂ ਨੇ ਪਿਛਲੇ ਦਿਨਾਂ ਹੀ ਇੱਕ ਸੁਝਾਅ ਜੋ ਕਿ ਕੇਂਦਰ ਸਰਕਾਰ ਅਤੇ ਰਾਜ ਸਰਕਾਰ ਨੂੰ ਦਿੱਤਾ ਹੈ। ਆਓ ਜਾਣਦੇ ਹਾਂ ਭਾਈ ਸਾਹਿਬ ਦਾ ਕੀ ਸੁਝਾਅ ਹੈ ਅਤੇ ਇਸ ਦੇ ਕੀ ਬੈਨੀਫਿਟ ਰਹਿਣਗੇ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਦਾ QTV Punjabi channel ਦੇ ਵਿੱਚ ਸਵਾਗਤ ਹੈ ਜੀ।
Thank you ਭਾਜੀ, so nice of you.
ਵੀਰ ਜੀ, ਆਪ ਜੀ ਨੇ ਜੋ ਕਿ ਪਿਛਲੇ ਦਿਨੀਂ ਕੇਂਦਰ ਸਰਕਾਰ ਅਤੇ ਰਾਜ ਸਰਕਾਰ ਨੂੰ ਜੋ ਸੁਝਾਅ ਦਿੱਤਾ ਹੈ, ਉਸ ਦਾ ਮਤਲਬ ਕਿ ਸਰਕਾਰ ਨੂੰ ਕੀ ਬੈਨੀਫਿਟ ਮਿਲਣਗੇ ਔਰ ਕੀ ਉਸ ਦੇ ਅੱਗੇ ਲਾਭ ਰਹਿਣਗੇ ਜਨਤਾ ਦੇ ਵਿੱਚ?
ਭਾਈ ਸਾਹਿਬ, ਕਰੋਨਾ ਕਾਲ 'ਚ ਦੇਸ਼ ਦੀ ਅਰਥ ਵਿਵਸਥਾ ਬਹੁਤ ਖਰਾਬ ਹੋ ਗਈ ਸੀ।
ਹਾਂਜੀ ਵੀਰ ਜੀ।
ਉਸ ਵਕਤ ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਦੋ ਸਿਸਟਮ ਬਣਾ ਕੇ ਦਿੱਤੇ ਸੀ। ਪ੍ਰਧਾਨ ਮੰਤਰੀ ਤੋਂ ਇਲਾਵਾ ਅਸੀਂ ਰਾਸ਼ਟਰਪਤੀ ਨੂੰ, ਵਿੱਤ ਮੰਤਰੀ ਨੂੰ, ਗ੍ਰਹਿ ਮੰਤਰੀ ਨੂੰ, ਰੱਖਿਆ ਮੰਤਰੀ ਨੂੰ, ਪਰਿਵਹਨ ਮੰਤਰੀ ਨੂੰ, ਇਹਨਾਂ ਦਾ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਰਾਸ਼ਟਰੀ ਅਧਿਅਕਸ਼ ਉਹਨੂੰ, ਯੋਗੀ ਆਦਿੱਤਿਆਨਾਥ CM Uttar Pradesh ਨੂੰ, doctor Manmohan Singh X prime minister ਨੂੰ, rahulgandhi ਨੂੰ, ਸੋਨੀਆ ਗਾਂਧੀ ਨੂੰ, ਪ੍ਰਿਯੰਕਾ ਗਾਂਧੀ ਨੂੰ, ਅਖਿਲੇਸ਼ ਯਾਦਵ ਨੂੰ, ਅਰਵਿੰਦ ਕੇਜਰੀਵਾਲ ਨੂੰ, ਮਮਤਾ ਬੈਨਰਜੀ ਨੂੰ, ਪੁਸ਼ਕਰ ਧਾਮੀ ਨੂੰ, ਭਗਵੰਤ ਮਾਨ ਨੂੰ, ਸੁਖਵਿੰਦਰ ਸਿੰਘ ਸੁੱਖੂ, ਜਿੰਨੇ ਵੀ ਮੁੱਖ ਮੰਤਰੀ ਹੈਗੇ ਸੀ, ਉਸ ਵਕਤ ਦੇ, ਇਹ ਜਿਵੇਂ ਉद्धਵ ਠਾਕਰੇ ਮਹਾਰਾਸ਼ਟਰ ਦੇ ਮੁੱਖ ਮੰਤਰੀ ਸੀ, ਆਲ ਓਵਰ ਇੰਡੀਆ ਜਿੰਨੇ ਵੀ ਮੁੱਖ ਮੰਤਰੀ ਸੀ ਉਹਨਾਂ ਨੂੰ ਤੇ ਵਿਪਕਸ਼ ਦੇ ਜਿੰਨੇ ਵੀ ਲੀਡਰ ਸੀ, ਮੇਨ ਲੀਡਰ ਸੀ, ਉਹਨਾਂ ਨੂੰ ਅਸੀਂ ਇਹਦੀ ਪ੍ਰਤੀਲਿਪੀ ਭੇਜੀ ਸੀ।
ਹਾਂਜੀ ਵੀਰ ਜੀ। ਹਾਂਜੀ। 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 ਜੀ। ਹਾਂਜੀ।
ਇਹਦੇ ਵਿੱਚ ਇਹ ਸੀ ਕਿ ਅਸੀਂ ਦੋ ਸਿਸਟਮ ਬਣਾਏ ਸੀ।
ਜੀ।
ਜਿਹੜੀ ਸਰਕਾਰ ਦੀ ਵਰਤਮਾਨ ਅਰਥ ਵਿਵਸਥਾ ਚੱਲ ਰਹੀ ਸੀ, ਉਹਦੇ 'ਚ ਕੋਈ ਸਾਡਾ ਇੰਟਰਫੇਅਰ ਨਹੀਂ ਸੀ।
ਹਾਂਜੀ।
ਅਸੀਂ ਇਹਨਾਂ ਨੂੰ ਇਹ ਕਿਹਾ ਸੀ ਕਿ ਵੀ ਦੇਸ਼ ਦੀ ਕੋਈ ਚੀਜ਼ ਵੇਚਣੀ ਨਹੀਂ ਪੈਗੀ, ਕੋਈ ਲੀਜ਼ ਤੇ ਨਹੀਂ ਦੇਣੀ ਪੈਗੀ, ਅਲੱਗ ਤੋਂ ਕੋਈ ਤੁਹਾਨੂੰ ਸਿਸਟਮ ਨਹੀਂ ਬਣਾਉਣਾ ਪਏਗਾ। ਇਹ ਸਿਸਟਮ ਸਾਡਾ ਅਲੱਗ ਤੋਂ ਬਣ ਜਾਏਗਾ ਜਿਸ ਤੇ ਭਾਰਤ ਸਰਕਾਰ ਨੂੰ ਕਮਾਈ ਹੋ ਜਾਏਗੀ।
ਜੀ ਬਿਲਕੁਲ।
ਉਸ ਕਮਾਈ ਦੇ ਵਿੱਚੋਂ ਅਸੀਂ ਵੈਲਫੇਅਰ ਦੇ ਕੰਮ ਕਰ ਸਕਦੇ ਹਾਂ। ਪਹਿਲੇ ਸਿਸਟਮ ਦੇ ਵਿੱਚ ਹਰ ਇੱਕ ਲੋਕ ਸਭਾ ਖੇਤਰ 'ਚ 960 ਕਰੋੜ ਰੁਪਏ ਮਿਲ ਜਾਂਦੇ।
ਹਾਂਜੀ।
ਟੋਟਲ 543 ਲੋਕ ਸਭਾ ਖੇਤਰ ਨੇ ਤੇ 5,21,280 ਕਰੋੜ ਰੁਪਏ ਹਰ ਸਾਲ ਮਿਲ ਜਾਣੇ ਸੀ।
ਜੀ ਬਿਲਕੁਲ।
6000 ਕਰੋੜ ਰੁਪਏ ਅਸੀਂ ਡਿਸਟ੍ਰਿਕਟ ਰਾਮਪੁਰ ਲਈ ਰੱਖਿਆ ਸੀ।
ਠੀਕ ਹੈ ਜੀ।
ਤੇ 2005 ਕਰੋੜ ਰੁਪਇਆ ਡਿਸਟ੍ਰਿਕਟ ਊਧਮ ਸਿੰਘ ਨਗਰ ਲਈ ਰੱਖਿਆ ਸੀ। ਤੇ ਇਹਦੇ ਵਿੱਚ 3,30,702 ਲੋਕਾਂ ਨੂੰ ਹਰ ਸਾਲ ਰੋਜ਼ਗਾਰ ਦੇ ਅਵਸਰ ਮਿਲ ਜਾਂਦੇ।
ਹਾਂਜੀ।
ਤੇ ਇਹਨਾਂ ਦੀ ਜਿਹੜੀ ਇਨਕਮ ਟੈਕਸ ਆ, ਉਹਦੇ ਵਿੱਚ 1,02,675.6 ਕਰੋੜ ਦੀ ਹਰ ਸਾਲ ਵ੍ਰਿੱਧੀ ਹੋ ਜਾਂਦੀ। ਜੇ ਉਹਨੂੰ ਆਪਾਂ ਹੈਲਥ ਸੈਕਟਰ 'ਚ ਖਰਚ ਕਰਦੇ ਤੇ 189.09 ਕਰੋੜ ਰੁਪਇਆ ਹਰ ਇੱਕ ਲੋਕ ਸਭਾ ਖੇਤਰ ਦੇ ਹਿੱਸੇ ਆ ਸਕਦਾ ਸੀ, ਹਰ ਸਾਲ।
ਜੀ, ਜੀ। ਅੱਛਾ।
ਦੂਜੇ ਸਿਸਟਮ 'ਚ 50 ਕਰੋੜ ਲੋਕਾਂ ਨੂੰ ਰੋਜ਼ਗਾਰ ਮਿਲ ਜਾਣਾ ਸੀ।
ਹਾਂਜੀ।
ਜਿਹਦੇ ਤੋਂ ਭਾਰਤ ਸਰਕਾਰ ਨੂੰ 30 ਲੱਖ ਕਰੋੜ ਰੁਪਏ ਦੀ ਆਮਦਨੀ ਹੁੰਦੀ ਹੈ ਇੱਕ ਮੁਸ਼ਤ।
ਜੀ।
ਉਸ ਤੋਂ ਬਾਅਦ ਇਸੇ ਸਿਸਟਮ ਤੋਂ ਭਾਰਤ ਸਰਕਾਰ 35 ਤੋਂ 40 ਲੱਖ ਕਰੋੜ ਅਨੁਮਾਨਿਤ ਹਰ ਸਾਲ ਇਹਨਾਂ ਦੀ ਇਨਕਮ ਹੁੰਦੀ। ਤੇ ਇਹਦੇ ਤੋਂ ਲੋਕਾਂ ਨੂੰ ਵੀ ਇਨਕਮ ਹੁੰਦੀ, ਜਿਹਨਾਂ ਨੂੰ ਆਪਾਂ ਰੋਜ਼ਗਾਰ ਦਿੰਦੇ, ਉਹਨਾਂ ਨੂੰ ਵੀ ਇਨਕਮ ਹੋਣੀ ਤੇ ਭਾਰਤ ਸਰਕਾਰ ਨੂੰ ਵੀ ਇਨਕਮ ਹੋਣੀ ਸੀ।
ਜੀ, ਜੀ।
ਤੇ ਇਹਦੇ ਨਾਲ ਜਿਹੜੇ ਸਾਡੇ ਬੇਸਿਕਸ ਹੈਗੇ ਨੇ, ਅਗਰ ਇਹ ਸਾਰੀ ਇਨਕਮ ਨੂੰ ਵਿੱਚ, ਮੈਂ ਇਹਨਾਂ ਨੂੰ ਇਹ ਸੁਝਾਅ ਦਿੱਤਾ ਸੀ, ਜਿਵੇਂ ਕਿਸਾਨਾਂ ਦੀ ਸਥਿਤੀ ਚੰਗੀ ਨਹੀਂ ਹੈਗੀ, ਉਹਦੇ 'ਚ ਅਸੀਂ 10 ਲੱਖ ਕਰੋੜ ਦਾ ਕਿਸਾਨਾਂ ਨੂੰ ਪੈਕੇਜ ਦੇ ਸਕਦੇ ਸੀ।
ਜੀ।
5 ਲੱਖ ਕਰੋੜ ਦਾ ਗਰੀਬ ਮਜ਼ਦੂਰਾਂ, ਛੋਟੇ ਦੁਕਾਨਦਾਰਾਂ, ਮਹਿਲਾਵਾਂ ਨੂੰ ਪੈਕੇਜ ਦੇ ਸਕਦੇ ਸੀ।
ਹਾਂਜੀ।
ਤੇ ਬਾਕੀ 15 ਲੱਖ ਕਰੋੜ ਇਹਨਾਂ ਕੋਲ ਬਚਦਾ ਤੇ 45 ਲੱਖ ਕਰੋੜ ਦੀ ਹੋਰ ਆਮਦਨੀ ਹੁੰਦੀ।
ਜੀ।
ਤੇ ਟੋਟਲ 60 ਲੱਖ ਕਰੋੜ ਰੁਪਏ ਨੂੰ ਅਗਰ ਅਸੀਂ 543 ਚ ਡਿਵਾਈਡ ਕਰ ਦਿੰਦੇ, ਹਰ ਇੱਕ ਲੋਕ ਸਭਾ ਖੇਤਰ ਚ 10 ਤੋਂ 11 ਹਜ਼ਾਰ ਕਰੋੜ ਮਿਲਦੇ ਡਿਵੈਲਪਮੈਂਟ ਦੀ।
ਜੀ, ਬਿਲਕੁਲ।
ਜਿਹਦੇ 'ਚ ਅਸੀਂ ਬੇਸਿਕ ਜਿਵੇਂ ਸੜਕਾਂ, ਬਿਜਲੀ, ਪਾਣੀ, ਸਿੱਖਿਆ, ਸਵਾਸਥ, ਸੁਰੱਖਿਆ, ਰੋਜ਼ਗਾਰ, ਪਰਿਆਵਰਨ, ਸੋਸ਼ਲ ਸਿਕਿਉਰਿਟੀ ਅਸੀਂ ਲੋਕਾਂ ਨੂੰ ਦੇ ਸਕਦੇ। ਸਾਡਾ ਜਿਹੜਾ ਇਨਫਰਾ ਹੈਗਾ ਵਰਲਡ ਲੈਵਲ ਦਾ, 1 ਸਾਲ ਦੇ ਅੰਦਰ ਹੀ ਹੋ ਜਾਂਦਾ।
ਹਾਂਜੀ।
ਤੇ ਇਹ ਜਿਹੜੀ ਕਮਾਈ ਸੀ, ਇਹ ਲਗਾਤਾਰ ਹੁੰਦੀ ਰਹਿਣੀ ਸੀ।
ਜੀ।
ਤੇ ਜਿਹਨੂੰ ਅਸੀਂ ਵੈਲਫੇਅਰ ਤੇ ਅਸੀਂ ਖਰਚ ਕਰਦੇ ਰਹਿੰਦੇ।
ਹਾਂਜੀ।
ਬੇਸਿਕਲੀ ਜਨਤਾ ਮਾਲਕ ਹੈਗੀ ਆ, ਪੈਸਾ ਵੀ ਜਨਤਾ ਦਾ। ਇਹ ਕੋਈ ਆਪਣੇ ਮਾਮੇ ਦੇ ਘਰੋਂ ਪੈਸੇ ਲੈ ਕੇ ਨਹੀਂ ਆਉਂਦੇ।
ਜੀ, ਬਿਲਕੁਲ।
ਜੋ ਡਿਵੈਲਪਮੈਂਟ ਦੇ ਕੰਮ ਹੁੰਦੇ ਆ, ਅਸੀਂ ਟੈਕਸ ਦਿੰਦੇ ਆ, ਲੋਕੀ ਡਾਇਰੈਕਟ ਤੇ ਇਨਡਾਇਰੈਕਟ ਟੈਕਸ ਦਿੰਦੇ ਆ, ਉਸੇ ਟੈਕਸ ਤੋਂ ਸਰਕਾਰ ਦੀ ਆਮਦਨੀ ਹੁੰਦੀ ਆ।
ਜੀ।
ਜਿਹੜੇ ਘਰਾਂ 'ਚ ਰਹਿੰਦੇ ਆ, ਉਹ ਵੀ ਜਨਤਾ ਦੇ ਪੈਸੇ ਦੇ ਨਾਲ ਬਣੇ ਨੇ।
ਹਾਂਜੀ।
ਔਰ ਜਿਹੜੀ ਇਹਨਾਂ ਨੂੰ ਤਨਖਾਹਾਂ ਮਿਲਦੀਆਂ, ਉਹ ਵੀ ਜਨਤਾ ਦੇ ਪੈਸੇ ਨਾਲ ਵਾ।
ਜੀ।
ਜਿਹੜੀ ਇਹਨਾਂ ਨੂੰ ਸਿਕਿਉਰਿਟੀ ਮਿਲਦੀ ਆ, ਜਿਹੜੀ ਇਹਨਾਂ ਦੀ ਸਿਕਿਉਰਿਟੀ ਤੇ ਕਈ ਕਈ ਹਜ਼ਾਰ ਕਰੋੜ ਰੁਪਇਆ ਖਰਚ ਹੁੰਦਾ, ਉਹ ਵੀ ਜਨਤਾ ਦੇ ਪੈਸੇ ਦੇ ਨਾਲ ਹੀ ਹੈਗਾ ਵਾ। ਔਰ ਜਿਹੜਾ ਸੰਸਦ ਭਵਨ ਬਣਿਆ ਜਾਂ ਜੋ ਵੀ ਬਣਿਆ, ਇਹ ਜਿਹੜਾ ਡਿਵੈਲਪਮੈਂਟ ਤੁਹਾਨੂੰ ਦਿਖਾਈ ਦਿੰਦਾ, ਜਨਤਾ ਦੇ ਪੈਸੇ ਦਾ। ਪੈਸਾ ਜਨਤਾ ਦਾ, ਵੋਟ ਜਨਤਾ ਦਾ।
ਜੀ।
ਜਨਤਾ ਮਾਲਕ ਹੈਗੀ ਆ।
ਜੀ, ਬਿਲਕੁਲ।
ਲੇਕਿਨ ਉਹਨੂੰ ਐਜ਼ ਏ ਮਾਲਿਕ ਇਹ ਟਰੀਟ ਨਹੀਂ ਕਰਦੇ ਹੈਗੇ।
ਹਾਂਜੀ।
ਉਹਨਾਂ ਨੂੰ ਤੇ ਬਹੁਤ ਹੀ ਉਹ ਕੁਛ ਸਮਝਦੇ ਹੀ ਨਹੀਂ ਹੈਗੇ।
ਜੀ, ਬਿਲਕੁਲ।
ਤੁਸੀਂ ਜਿਹੜੇ ਤੁਹਾਡੇ ਨੌਕਰ ਆ, ਉਹਨਾਂ ਨੂੰ ਤੁਸੀਂ ਮਿਲ ਵੀ ਨਹੀਂ ਸਕਦੇ।
ਹਾਂਜੀ।
ਜਿਹੜੇ ਤੁਹਾਡੇ ਪੈਸੇ ਨਾਲ ਪਲ ਰਹੇ ਨੇ, ਉਹਨਾਂ ਨਾਲ ਤੁਸੀਂ ਗੱਲ ਵੀ ਨਹੀਂ ਕਰ ਸਕਦੇ। ਦੂਜਾ, ਇਹਨਾਂ ਨੇ ਜਿਹੜੀਆਂ ਹੈਲਪਲਾਈਨਾਂ ਬਣਾਈਆਂ, ਜਿਵੇਂ ਮੁੱਖ ਮੰਤਰੀ ਹੈਲਪਲਾਈਨ ਆ, ਪ੍ਰਧਾਨ ਮੰਤਰੀ ਹੈਲਪਲਾਈਨ ਆ, ਉਹਦੇ 'ਚ ਜ਼ਮੀਨੀ ਸਤਰ ਤੇ ਕੰਮ ਨਹੀਂ ਹੁੰਦਾ।
ਹਾਂਜੀ। ਬਿਲਕੁਲ।
ਜੇ ਜ਼ਮੀਨੀ ਸਤਰ ਤੇ ਕੰਮ ਹੋਣ ਲੱਗ ਪਏ, ਤੇ ਇਹ ਦੇਸ਼ ਦੀ ਸਥਿਤੀ ਤੁਰੰਤ ਕੰਮ ਹੋ ਜਾਏਗਾ ਤੇ ਜ਼ਿਆਦਾ ਲੰਬਾ ਚੌੜਾ ਕੰਮ ਨਹੀਂ ਹੋਏਗਾ।
ਹਾਂਜੀ।
ਜਿਹੜੇ ਲਾਸਟ 1-2 ਮਹੀਨੇ ਆ ਕੇ ਦਿਖਾਵਾ ਕਰਦੇ ਕੰਮ ਕਰਨ ਦਾ, ਉਹ ਜਿਹੜਾ ਦਿਖਾਵਾ ਕਰਦੇ ਉਹ ਤਾਂ ਵੇਖਿਆ ਹੀ ਆ।
ਹਾਂਜੀ, ਹਾਂਜੀ।
ਪੁਲ ਡਿੱਗ ਜਾਂਦੇ ਆ, ਸੜਕਾਂ ਧੱਸ ਜਾਂਦੀਆਂ ਵਾ, ਕਈ ਕਈ ਹਜ਼ਾਰ ਕਰੋੜ ਰੁਪਏ ਖਰਚ ਕਰਦੇ ਆ, ਕਹਿੰਦੇ ਜੀ ਅਸੀਂ ਵਰਲਡ ਲੈਵਲ ਦਾ ਬਣਾ ਰਹੇ ਹਾਂ, ਲੇਕਿਨ ਜ਼ਮੀਨੀ ਸਤਰ ਤੇ ਉਹ ਚੀਜ਼ਾਂ ਨਜ਼ਰ ਤੇ ਨਹੀਂ ਆਉਂਦੀਆਂ ਹੈਗੀਆਂ।
ਬਿਲਕੁਲ। ਹਾਂਜੀ, ਹਾਂਜੀ, ਬਿਲਕੁਲ।
ਪਾਣੀ ਭਰ ਜਾਂਦਾ ਵਾ, ਜਲ ਨਿਕਾਸੀ ਪ੍ਰੋਪਰ ਨਹੀਂ ਹੈਗੀ। ਤੇ ਇਹਨਾਂ ਚੀਜ਼ਾਂ ਵਾਸਤੇ ਅਸੀਂ ਇਹਨਾਂ ਨੂੰ ਕਿਹਾ ਸੀ ਕਿ ਬੇਸਿਕ ਵੀ ਇਹਦੇ ਵਿੱਚ ਅਸੀਂ ਇਹਨਾਂ ਤੋਂ ਟਾਈਮ ਮੰਗਿਆ ਸੀ ਵੀ ਸਾਨੂੰ ਟਾਈਮ ਦੇ ਦਿਓ, ਅਸੀਂ ਤੁਹਾਨੂੰ ਪੂਰਾ ਸਿਸਟਮ ਸਮਝਾ ਦਾਂਗੇ।
ਹਾਂਜੀ, ਹਾਂਜੀ।
ਉਹਦੇ ਵਿੱਚ ਤੁਹਾਡਾ ਜਿਹੜਾ ਬੇਸਿਕ ਆ, ਹਰ ਇੱਕ ਲੋਕ ਸਭਾ ਖੇਤਰ ਦੇ ਵਿੱਚ ਸਹੀ ਹੋ ਜਾਣਾ ਸੀ। ਤੇ ਇਹਦਾ ਸਾਨੂੰ ਕੋਈ ਜਵਾਬ ਨਹੀਂ ਆਇਆ ਇਹਨਾਂ ਵੱਲੋਂ।
ਅੱਛਾ।
ਤੇ ਉਦੋਂ ਇਹਦੇ ਅਨੁਰਾਗ ਠਾਕੁਰ ਜਿਹੜਾ ਹੈਗਾ ਸੀ, ਉਹ ਡਿਪਟੀ ਹੈਗਾ ਸੀ ਨਿਰਮਲਾ ਸੀਤਾਰਮਨ ਦਾ। ਉਹਦੇ ਆਫਿਸ ਤੋਂ ਦੋ ਵਾਰ ਫੋਨ ਆਇਆ ਸੀ। ਉਹ ਇਹ ਸਾਨੂੰ ਮਿਲਣਾ ਵੀ ਨਹੀਂ ਚਾਹ ਰਿਹਾ, ਸਾਡੇ ਨਾਲ ਗੱਲ ਵੀ ਨਹੀਂ ਕਰਨਾ ਚਾਹ ਰਿਹਾ। ਉਹ ਇਹ ਚਾਹ ਰਿਹਾ ਸੀ ਕਿ ਅਸੀਂ ਇਹਨੂੰ ਪੂਰਾ ਜਿਵੇਂ ਅਸੀਂ ਪ੍ਰਪੋਜ਼ਲ ਤਾਂ ਦਿੱਤੇ ਹੈਗੇ ਨੇ, ਤੇ ਉਹ ਕਹਿੰਦਾ ਜੀ ਤੁਸੀਂ ਪੂਰਾ ਸਿਸਟਮ ਬਣਾ ਕੇ ਮੈਨੂੰ ਮੇਲ ਕਰ ਦਿਓ ਤੇ ਤੁਸੀਂ ਆਪਣੇ ਘਰ ਬਹਿ ਜਾਓ ਤੇ ਮੈਂ ਆਪਣਾ ਨਾਂ ਕਰ ਲਵਾਂ।
ਹਾਂਜੀ ਹਾਂਜੀ
ਅਸੀਂ ਕਿਹਾ ਜੀ ਸਾਡੇ ਨਾਲ ਗੱਲ ਕਰ ਵੀ ਜਿਵੇਂ ਸਾਨੂੰ ਸਾਡੇ ਖੇਤਰ ਲਈ 6000 ਕਰੋੜ ਰੁਪਏ ਚਾਹੀਦਾ ਵਾ, 2005 ਕਰੋੜ ਰੁਪਏ ਡਿਸਟ੍ਰਿਕਟ ਊਧਮ ਸਿੰਘ ਨਗਰ ਲਈ ਚਾਹੀਦਾ, ਵੀ ਸਾਡਾ ਸਿਸਟਮ ਅਗਰ ਅਸੀਂ ਤੁਹਾਨੂੰ 60-70 ਲੱਖ ਕਰੋੜ ਰੁਪਏ ਦੀ ਕਮਾਈ ਕਰਕੇ ਦੇ ਰਹੇ ਹਾਂ ਤੇ ਸਾਨੂੰ ਆਪਣੇ ਖੇਤਰ ਵਾਸਤੇ ਵੀ ਤਾਂ ਕੁਝ ਚਾਹੀਦਾ ਨਾ।
ਜੀ ਬਿਲਕੁਲ। ਹਾਂਜੀ ਹਾਂਜੀ
ਉਸ ਬਾਰੇ ਇਹ ਗੱਲ ਹੀ ਨਹੀਂ ਕਰਨਾ ਚਾਹੁੰਦੇ ਸਾਡੇ ਨਾਲ ਤੇ
ਯਾਨੀ ਕਿ ਉਹ ਆਪਣੀ ਡਿਸਟ੍ਰਿਕਟ ਜਾਂ ਆਪਣੇ ਲੈਵਲ ਤੇ ਉਸ ਨੂੰ ਆਪਣਾ ਨਾਮ ਬਣਾਉਣਾ ਚਾਹੁੰਦੇ ਸੀਗੇ।
ਹਾਂਜੀ, ਉਹ ਸਾਡੇ ਨਾਲ ਕੋਈ ਗੱਲ ਨਹੀਂ ਕਰਨਾ ਚਾਹੁੰਦਾ। ਦੋ ਵਾਰਾਂ ਫੋਨ ਆਇਆ। ਬਾਕੀ ਜਿਹੜਾ ਸੀਐਮ ਹੈਗਾ ਇੱਥੋਂ ਦਾ, ਉੱਤਰਾਖੰਡ ਦਾ, ਉਹਦੇ ਆਫਿਸ ਤੋਂ ਫੋਨ ਆਇਆ ਸੀ। ਕੋਈ ਮਿਸਟਰ ਜਾਦਵ ਸੀ, ਡਿਪਟੀ ਸੈਕਟਰੀ ਹੈਗਾ ਸੀ। ਉਹ ਕਹਿੰਦਾ ਜੀ ਤੁਸੀਂ ਆਪਣੇ ਜਨਪਦ ਰਾਮਪੁਰ ਲਈ, ਤੁਸੀਂ ਸਾਰਿਆਂ ਨੂੰ ਇੱਕ ਜਗ੍ਹਾ ਤੇ ਦੇਖੋ, ਤੁਸੀਂ ਜਨਪਦ ਰਾਮਪੁਰ ਲਈ 6000 ਰੁਪਏ ਕਰੋੜ ਰੁਪਏ ਕਿਉਂ ਦੇ ਰਹੇ ਹੋ? 2 ਜਾਂ 5 ਕਰੋੜ ਰੁਪਏ ਇੱਥੇ ਕਿਉਂ ਦੇ ਰਹੇ ਹੋ?
ਹਾਂਜੀ ਹਾਂਜੀ
ਹੈ ਤੇ ਮੈਂ ਕਿਹਾ ਇਹ ਦੋਵੇਂ ਸਾਡੇ ਗ੍ਰਹਿ ਜਨਪਦ ਹੈਗੇ, ਇਸ ਕਰਕੇ ਦੇ ਰਹੇ ਆ। ਮੈਂ ਕਿਹਾ ਪ੍ਰਧਾਨ ਮੰਤਰੀ ਜਿੱਥੋਂ ਪ੍ਰਧਾਨ ਮੰਤਰੀ ਹੈਗਾ, ਉਹ ਉੱਥੇ ਜ਼ਿਆਦਾ ਕੰਮ ਕਰਦਾ ਨਾ, ਬਾਕੀ ਜਗ੍ਹਾ ਤੇ ਤਾਂ ਕਰਦਾ ਹੀ ਨਹੀਂ ਹੈਗਾ। ਤੇ ਉਹ ਕਿਉਂ ਨਹੀਂ ਸਾਰੇ ਦੇਸ਼ ਨੂੰ ਇੱਕ ਜਿਹੇ ਵਰਗਾ ਵੇਖਦਾ? ਵੀ ਸਾਡਾ ਸਿਸਟਮ ਅਸੀਂ ਦੇ ਰਹੇ ਹਾਂ ਤੇ ਇਸ ਕਰਕੇ ਆਪਣੇ ਖੇਤਰ ਲਈ ਤਾਂ ਅਸੀਂ ਪਹਿਲਾਂ ਸੋਚਾਂਗੇ।
ਹਾਂਜੀ, ਇਹਦੇ ਵਿੱਚ ਆਮ ਬੰਦੇ ਨੂੰ ਵੀ ਕੋਈ ਲਾਭ ਹੈ ਜਾਂ ਉਹਦਾ ਕੀ ਕਰਦੇ?
ਭਾਈ ਸਾਹਿਬ, ਆਮ ਬੰਦੇ ਨੂੰ ਤਾਂ ਲਾਭ ਹੀ ਹੈਗਾ। ਜਦੋਂ ਉਹਨੂੰ ਰੋਜ਼ਗਾਰ ਮਿਲੇਗਾ, ਹਰ ਇੱਕ ਲੋਕ ਸਭਾ ਖੇਤਰ 'ਚ ਪੈਸੇ ਖਰਚ ਹੋਣਗੇ ਤੇ ਉਹਨਾਂ ਦੀ ਆਮਦਨੀ ਵਧੇਗੀ।
ਹਾਂਜੀ ਹਾਂਜੀ
ਆਮ ਬੰਦੇ ਨੂੰ ਤਾਂ ਬਹੁਤ ਲਾਭ ਹੈਗਾ ਸੀ। ਜਦ ਇਹਨਾਂ ਨਾਲ ਸਾਡੀ ਕੋਈ ਗੱਲਬਾਤ ਨਹੀਂ ਬਣੀ ਤੇ ਅਸੀਂ ਇੰਡੀਆ ਗਠਬੰਧਨ ਨੂੰ ਅਸੀਂ ਇੱਕ ਮੈਨੀਫੈਸਟੋ ਬਣਾਇਆ। ਮੈਨੀਫੈਸਟੋ ਬਣਾ ਕੇ ਅਸੀਂ ਇੰਡੀਆ ਗਠਬੰਧਨ ਨੂੰ ਦਿੱਤਾ। ਇੰਡੀਆ ਗਠਬੰਧਨ 'ਚ ਅਸੀਂ rahulgandhi ਨੂੰ, ਮੇਨ ਕਾਂਗਰਸ ਦਾ ਜਿਹੜਾ ਲੀਡਰ ਹੈਗਾ, ਉਹਨੂੰ ਅਸੀਂ ਲੈਟਰ ਲਿਖ ਕੇ ਬਾਕੀ ਅਸੀਂ ਸਾਰਿਆਂ ਨੂੰ ਪ੍ਰਤੀਲਿਪੀ ਲਿਖੀਆਂ। ਉਹਦੇ ਵਿੱਚ ਅਸੀਂ ਇਹਨੂੰ ਕਿਹਾ ਕਿ ਇਹ ਚੀਜ਼ਾਂ ਤੂੰ ਆਪਣੇ ਮੈਨੀਫੈਸਟੋ 'ਚ ਲੈ ਕੇ ਆ ਜੀ। ਇਹਦੇ ਵਿੱਚ ਅਸੀਂ rahulgandhi ਤੋਂ ਇਲਾਵਾ ਡਾਕਟਰ ਮਨਮੋਹਨ ਸਿੰਘ ਨੂੰ, ਅਖਿਲੇਸ਼ ਯਾਦਵ ਨੂੰ, ਪ੍ਰਿਯੰਕਾ ਗਾਂਧੀ ਨੂੰ, ਸੋਨੀਆ ਗਾਂਧੀ ਨੂੰ, ਅਰਵਿੰਦ ਕੇਜਰੀਵਾਲ ਨੂੰ, ਮਮਤਾ ਬੈਨਰਜੀ ਨੂੰ, ਭਗਵੰਤ ਮਾਨ ਨੂੰ, ਸੁਖਵਿੰਦਰ ਸਿੰਘ ਸੁੱਖੂ ਨੂੰ, ਊਧਵ ਠਾਕਰੇ ਨੂੰ, ਅਸ਼ੋਕ ਗਹਿਲੋਤ ਨੂੰ, ਨਤੀਸ਼ ਕੁਮਾਰ ਨੂੰ, ਵਾਈਐਸ ਜਗਨਮੋਹਨ ਰੈੱਡੀ ਨੂੰ, ਪ੍ਰੇਮਾ ਖਾਂਡੂ ਨੂੰ, ਬਸਵਰਾਜ ਬੰਬੋਈ ਨੂੰ, ਨਵੀਨ ਪਟਨਾਇਕ ਨੂੰ, ਐਮ ਕੇ ਸਟੈਲਿਨ ਨੂੰ, ਚੰਦਰਬਾਬੂ ਨਾਇਡੂ ਨੂੰ, ਸਤਪਾਲ ਮਲਿਕ ਨੂੰ, ਜਸਵੰਤ ਸਿਨਹਾ ਨੂੰ, ਕਪਿਲ ਸਿੱਬਲ ਨੂੰ, ਸੁਪ੍ਰਿਆ ਸ਼੍ਰੀਨੇਤ ਨੂੰ, ਮਾਇਆਵਤੀ ਨੂੰ, ਤੇਜਸਵੀ ਯਾਦਵ ਨੂੰ, ਸ਼ਰਦ ਪਵਾਰ ਨੂੰ, ਮੱਲਿਕਾ ਅਰਜੁਨ ਖੜਗੇ ਨੂੰ, ਸ਼ਿਵਪਾਲ ਯਾਦਵ ਨੂੰ, ਆਨੰਦ ਸ਼ਰਮਾ ਨੂੰ।
ਜੀ ਬਿਲਕੁਲ।
ਜਿੰਨੇ ਵੀ ਵਿਪਕਸ਼ ਦੇ ਲੀਡਰ ਹੈਗੇ ਸੀ ਜਾਂ ਜਿਹੜਾ ਜਨਤਾ ਦੇ ਹਿੱਤ ਦੀ ਗੱਲ ਕਰਦਾ ਸੀ, ਜਿਵੇਂ ਸਤਪਾਲ ਮਲਿਕ ਸੀ, ਉਹ ਕੋਈ ਇਹਨਾਂ ਦੇ ਨਾਲ ਨਹੀਂ, ਲੇਕਿਨ ਉਹਨੇ ਇਹਨਾਂ ਨੂੰ ਇਹ ਸੁਜੈਸ਼ਨ ਦਿੱਤਾ ਵੀ ਤੁਸੀਂ ਇੱਕ ਦੇ ਬਦਲੇ ਇੱਕ ਖੜਾ ਕਰੋ, ਉਹਦੇ ਨਾਲ ਇਹ ਧਰਾਸ਼ਾਹੀ ਹੋ ਜਾਣਗੇ, ਤੇ ਉਹਦੀ ਇਹ ਨੀਤੀ ਕਾਰਗਰ ਵੀ ਸਾਬਿਤ ਹੋਈ। ਲੇਕਿਨ ਇਹ ਜਿਸ ਤਰ੍ਹਾਂ ਇਹਨਾਂ ਨੇ ਇਹ ਨਿਤੀਸ਼ ਕੁਮਾਰ ਨੂੰ ਇਹਨਾਂ ਨੂੰ ਨਾਲ ਰੱਖਣਾ ਚਾਹੀਦਾ ਸੀ, ਚੰਦਰ ਬਾਬੂ ਨਾਇਡੂ ਨੂੰ ਨਾਲ ਰੱਖਦੇ ਤੇ ਇਹ ਅੱਜ ਸਥਿਤੀ ਕੁਝ ਹੋਰ ਹੁੰਦੀ। ਹਾਲਾਂਕਿ ਇਹਨਾਂ ਨੇ ਬੇਈਮਾਨੀ ਕਰਕੇ ਵੀ ਕੁਝ ਸੀਟਾਂ ਵਧਾਈਆਂ ਵਾ, EVM ਦਾ ਮੁੱਦਾ ਵੀ ਹੈਗਾ ਵਾ, ਉਹਦੇ ਤੇ ਕੋਈ ਬੋਲਦਾ ਨਹੀਂ ਹੈਗਾ।
ਨਹੀਂ, ਬਿਲਕੁਲ।
ਵੀ ਆਮ ਲੋਕੀ ਬੋਲਦੇ ਹੈਗੇ ਨੇ, ਵਕੀਲ ਬੋਲਦੇ ਹੈਗੇ ਨੇ, ਇਹ ਕਿਉਂ ਨਹੀਂ ਬੋਲਦੇ ਹੈਗੇ? ਵੀ ਨੁਕਸਾਨ ਤਾਂ ਜਨਤਾ ਦਾ ਨਾ। ਅਸੀਂ ਜਿਹਨੂੰ ਚੁਣਨਾ ਚਾਹੁੰਦੇ, ਸਾਨੂੰ ਇਹ ਨਹੀਂ ਪਤਾ ਅਸੀਂ ਵੋਟ ਕਿੱਥੇ ਪਾਈ ਹੈਗੀ ਆ। ਇਹਨਾਂ ਨੂੰ ਵਿਪਕਸ਼ ਦੇ ਜਿੰਨੇ ਵੀ ਨੇਤਾ ਹੈਗੇ ਆ, ਜਿੰਨੇ ਵੀ ਲੀਡਰ, ਇਹਨਾਂ ਨੂੰ ਇਹ ਮੁੱਦਾ ਚੁੱਕਣਾ ਚਾਹੀਦਾ ਵਾ। ਤੇ ਮੈਂ ਇਹਨਾਂ ਨੂੰ ਕਿਹਾ ਸੀ, ਤੁਸੀਂ ਆਹ ਚੀਜ਼ਾਂ ਆਪਣੇ ਉਹਦੇ ਚ ਲਿਆਓ। ਜਿਵੇਂ rahulgandhi ਨੇ ਕਿਹਾ ਜੀ ਅਸੀਂ 8500 ਰੁਪਇਆ ਮਹੀਨੇ ਦਾ ਜਿਹੜੀਆਂ ਗਰੀਬ ਮਹਿਲਾਵਾਂ ਉਹਨਾਂ ਨੂੰ ਦੇਵਾਂਗੇ, ਲਗਭਗ ਲੱਖ ਰੁਪਇਆ ਹਰ ਸਾਲ ਅਸੀਂ ਦਿਆ ਕਰਾਂਗੇ। ਹੋਰ ਉਹਨੇ ਕਈ ਯੋਜਨਾਵਾਂ ਕੱਢੀਆਂ ਸੀ। ਅਗਰ ਅਸੀਂ ਆਪਣੇ ਪਹਿਲੇ ਸਿਸਟਮ ਦੇ ਵਿੱਚੋਂ ਜੀ 1 ਲੱਖ ਦੀ ਅਸੀਂ ਸਹਾਇਤਾ ਰਾਸ਼ੀ ਦੇਣਾ ਚਾਹੀਏ ਹਰ ਸਾਲ, ਤੇ ਅਸੀਂ 3 ਕਰੋੜ 28 ਲੱਖ 50 ਹਜ਼ਾਰ ਲੋਕਾਂ ਨੂੰ 1 ਲੱਖ ਰੁਪਏ ਦੀ ਸਹਾਇਤਾ ਰਾਸ਼ੀ ਦੇ ਸਕਦੇ ਹਾਂ ਹਰ ਸਾਲ। ਤੇ 33,593 ਲੋਕਾਂ ਨੂੰ ਰੋਜ਼ਗਾਰ ਦੇ ਅਵਸਰ ਦੇ ਸਕਦੇ ਹਾਂ ਪਹਿਲੇ ਸਿਸਟਮ ਤੋਂ। ਔਰ 600 ਕਰੋੜ ਰੁਪਈਆ ਅਸੀਂ ਹੈਲਥ ਸੈਕਟਰ 'ਚ ਦੇ ਸਕਦੇ ਹਾਂ ਹਰ ਇੱਕ ਲੋਕ ਸਭਾ ਖੇਤਰ 'ਚ ਹਰ ਸਾਲ।
ਜੀ। ਠੀਕ ਹੈ।
960 ਕਰੋੜ ਰੁਪਏ ਜਿਵੇਂ ਅਸੀਂ ਪਹਿਲਾਂ ਕਹਿ ਚੁੱਕੇ ਹਾਂ ਕਿ ਅਸੀਂ ਉਹਦੇ ਲਈ ਦੇ ਸਕਦੇ ਹਾਂ। ਇਹਨਾਂ ਨੂੰ ਮੈਂ ਕਿਹਾ ਸੀ ਵੀ ਤੁਸੀਂ ਆਪਣੇ ਉਹਦੇ 'ਚ ਆਹ ਚੀਜ਼ਾਂ ਲੈ ਕੇ ਆਓ ਤੇ ਸਾਡੇ ਨਾਲ ਗੱਲ ਕਰ ਲਓ, ਸਾਨੂੰ ਬੁਲਾ ਲਓ। ਜਿਵੇਂ ਇੱਥੋਂ ਇਹਨਾਂ ਦਾ ਕੈਂਡੀਡੇਟ ਸੀ ਪ੍ਰਕਾਸ਼ ਜੋਸ਼ੀ ਸੀ, ਉਹ ਮੈਨੂੰ ਮਿਲਿਆ ਰੈਡੀਸਨ ਹੋਟਲ, ਉੱਥੇ ਮਿਲਿਆ। ਉਹਦੇ ਨਾਲ ਮੇਰੀ ਗੱਲ ਹੋਈ, ਮੈਂ ਕਿਹਾ ਤੂੰ rahulgandhi ਦੀ ਟੀਮ ਦਾ ਬੰਦਾ, ਤੂੰ ਉਹਨਾਂ ਨਾਲ ਗੱਲ ਕਰ ਲਾ ਤੇ ਇਹ ਚੀਜ਼ਾਂ ਆਪਣੇ ਉਹਦੇ 'ਚ ਲੈ ਆਓ ਤੇ ਦੇਸ਼ ਦੀ 90% ਜਨਤਾ ਇਹਨਾਂ ਦੇ ਨਾਲ ਜੁੜ ਜਾਏਗੀ, ਤੁਹਾਡੇ ਨਾਲ ਜੁੜ ਜਾਏਗੀ। ਕਿਉਂਕਿ ਆਹ ਜਿਹੜਾ ਇਲੈਕਸ਼ਨ ਲੜਿਆ, ਇਹ ਅਗਰ ਇਹ ਸੋਚਣ ਕਿ ਅਸੀਂ ਲੜਿਆ ਤੇ ਇਹਨਾਂ ਨੇ ਇਲੈਕਸ਼ਨ ਨਹੀਂ ਲੜਿਆ, ਇਹ ਇਲੈਕਸ਼ਨ ਜਨਤਾ ਨੇ ਲੜਿਆ ਵਾ।
ਹਾਂਜੀ।
ਇਹਨਾਂ ਦੇ ਤਾਂ ਕੈਂਡੀਡੇਟ ਹੀ ਬਹੁਤ ਮਾੜੇ ਸੀ। ਸਾਡੇ ਇੱਥੋਂ ਜਿਹੜਾ ਰਾਮਪੁਰ ਤੋਂ ਕੈਂਡੀਡੇਟ ਦਿੱਤਾ ਇਹਨਾਂ ਨੇ, ਉਹਦੇ ਜਿਸ ਉਹ ਪਿੰਡ ਦਾ ਦੱਸਦਾ, ਉਹਦੇ ਪਿੰਡ ਦੇ ਲੋਕੀ ਉਹਨੂੰ ਨਹੀਂ ਜਾਣਦੇ ਹੈਗੇ, ਤੇ ਉਹ ਐਮਪੀ ਕਿਵੇਂ ਬਣ ਜਾਏਗਾ?
ਸਹੀ ਗੱਲ।
ਉਹ ਪਾਰਟੀ ਦੇ ਇੱਥੇ ਵਰਕਰ ਨਹੀਂ ਹੈਗੇ।
ਹਾਂਜੀ ਹਾਂਜੀ।
ਵੀ ਤੁਸੀਂ ਪਾਰਟੀ ਦੇ ਵਰਕਰ ਨਹੀਂ ਬਣਾਏ ਹੈਗੇ। ਇਹ ਤਾਂ ਜਨਤਾ ਨੇ ਇਲੈਕਸ਼ਨ ਲੜਿਆ, ਜਨਤਾ ਨੇ ਵੋਟ ਦਿੱਤਾ ਵਾ ਬੀਜੇਪੀ ਦੇ ਖਿਲਾਫ, ਤਦੇ ਇਹਨਾਂ ਦੇ ਇੰਨੇ ਐਮਪੀ ਆ ਪਾਏ ਨੇ।
ਹਾਂਜੀ।
ਅਗਰ ਇਹ ਸੋਚਣ ਜੀ ਅਸੀਂ ਕਰ ਲਿਆ, ਸਾਡੇ ਨਾਲ ਲੋਕੀ ਜੁੜੇ, ਲੋਕੀ ਇਹਨਾਂ ਨਾਲ ਨਹੀਂ ਜੁੜੇ।
ਨਹੀਂ।
ਲੋਕੀ ਬੀਜੇਪੀ ਦੇ ਵਿਰੋਧ 'ਚ, ਪ੍ਰਧਾਨ ਮੰਤਰੀ ਦੇ ਝੂਠ ਬੋਲਣ ਦੇ ਵਿਰੋਧ 'ਚ, ਉਹਦੀ ਗਲਤ ਨੀਤੀਆਂ ਦੇ ਵਿਰੋਧ 'ਚ ਜੁੜੇ ਨੇ।
ਹਾਂਜੀ।
ਤੇ ਜਨਤਾ ਨੇ ਜੋ ਏਜੰਡਾ ਦਿੱਤਾ ਉਹ ਤੇ ਇਹਨਾਂ ਨੂੰ ਖੜਨਾ ਚਾਹੀਦਾ ਵਾ।
ਹਾਂਜੀ।
ਅਸੀਂ ਇਹਨਾਂ ਨੂੰ ਕਿਹਾ ਸੀ ਕਿ ਜਿਵੇਂ ਵੀ 50 ਕਰੋੜ ਲੋਕਾਂ ਨੂੰ ਤੁਸੀਂ ਰੋਜ਼ਗਾਰ ਦੇ ਸਕਦੇ ਹੋ, 960 ਕਰੋੜ ਰੁਪਇਆ ਹਰ ਇੱਕ ਲੋਕ ਸਭਾ ਖੇਤਰ ਦੇ ਸਕਦੇ ਹੋ, ਜਿਹੜਾ ਪਹਿਲਾਂ ਵਾਲਾ ਸਿਸਟਮ ਸੀ।
ਹਾਂਜੀ।
ਇਹਦਾ 'ਚ ਇਹਨਾਂ ਨੂੰ ਕਿਹਾ ਸੀ ਕਿ 10 ਲੱਖ ਕਰੋੜ ਰੁਪਏ ਦਾ ਆਪਾਂ ਕਿਸਾਨਾਂ ਨੂੰ ਪੈਕੇਜ ਦੇ ਸਕਦੇ ਹਾਂ, ਆਪਣੇ ਮੈਨੀਫੈਸਟੋ 'ਚ ਲੈ ਕੇ ਆਓ। 45 ਲੱਖ ਕਰੋੜ ਅਸੀਂ ਹਰ ਇੱਕ 543 ਲੋਕ ਸਭਾ ਖੇਤਰ 'ਚ ਡਿਵੈਲਪਮੈਂਟ ਵਾਸਤੇ ਦੇ ਸਕਦੇ ਹਾਂ। ਤੇ ਇਹਨਾਂ ਨੂੰ ਕਿਹਾ ਸੀ ਜਿਵੇਂ ਆਧਾਰਭੂਤ ਸੁਵਿਧਾਵਾਂ, ਪੱਕੀ ਸੜਕਾਂ, ਪੱਕੀ ਤੇ ਚੌੜੀ ਸੜਕਾਂ, 24 ਘੰਟੇ ਬਿਜਲੀ, ਸਸਤੀ ਦਰਾਂ ਤੇ ਬਿਜਲੀ, ਜਲ ਨਿਕਾਸੀ, ਸਿੱਖਿਆ, ਸਵਾਸਥ ਸੁਰੱਖਿਆ, ਸਮਾਜਿਕ ਸੁਰੱਖਿਆ, ਰੋਜ਼ਗਾਰ, ਪਰਿਆਵਰਨ ਸ਼ੁੱਧਤਾ, ਸਾਰੀਆਂ ਚੀਜ਼ਾਂ ਆਰਾਮ ਨਾਲ ਹੋ ਜਾਣਗੀਆਂ।
ਹਾਂਜੀ।
ਤੇ ਪ੍ਰਤੇਕ ਲੋਕ ਸਭਾ ਖੇਤਰ 'ਚ ਏਮਸ ਲੈਵਲ ਦੇ ਹਸਪੀਟਲ ਬਣਾਉਂਦਾ ਸੀ। ਤੇ ਇਹਨਾਂ ਨੂੰ ਕਿਹਾ ਸੀ ਵੀ ਜਿਹੜੇ ਅਧਿਕਾਰੀ ਹੈਗੇ ਨੇ, ਕਰਮਚਾਰੀ ਹੈਗੇ ਨੇ ਜਾਂ ਐਮਪੀਜ਼ ਨੇ, ਐਮਐਲਏ ਨੇ, ਇਹ ਜਨਤਾ ਦੇ ਨੌਕਰ ਆ, ਇਹਨਾਂ ਨੂੰ ਐ ਜੀ ਜਨਤਾ ਦੇ ਨੌਕਰ ਤਰ੍ਹਾਂ ਕੰਮ ਕਰਨਾ ਪਏਗਾ।
ਤੇ ਕਿਉਂਕਿ ਜਨਤਾ ਮਾਲਿਕ ਹੈਗੀ ਆ, ਵੋਟ ਜਨਤਾ ਦਾ ਵਾ, ਪੈਸਾ ਜਨਤਾ ਦਾ ਵਾ ਤੇ ਮਾਲਿਕ ਵੀ ਜਨਤਾ ਹੈਗੀ ਆ। ਅਸੀਂ ਕਿਹਾ ਸੀ ਨਫ਼ਰਤ ਦੀ ਰਾਜਨੀਤੀ ਬੰਦ ਕਰੋ। ਅਸੀਂ ਇਹਨਾਂ ਨੂੰ ਕਿਹਾ ਸੀ ਚਾਟੂਕਾਰ ਪੱਤਰਕਾਰਤਾ ਬੰਦ ਕਰੋ। ਅਸੀਂ ਇਹਨਾਂ ਨੂੰ ਕਿਹਾ ਸੀ ਕਿ ਕਿਸੇ ਵਿਅਕਤੀ ਦੇ ਨਾਲ ਧਰਮ ਤੇ ਲਿੰਗ ਦੇ ਆਧਾਰ ਨਾਲ ਭੇਦਭਾਵ ਨਾ ਹੋਵੇ। ਅਸੀਂ ਇਹਨਾਂ ਨੂੰ ਕਿਹਾ ਸੀ ਕਿ ਟੋਲ ਟੈਕਸ 25% ਦੀ ਕਮੀ ਕਰੋ ਤੇ ਟੋਲ ਟੈਕਸ ਦੀ ਦੂਰੀ ਜਿਹੜੀ ਹੈ 100 ਕਿਲੋਮੀਟਰ ਕਰੋ। ਸਾਰੇ ਲੋਕੀ ਇਹਨਾਂ ਨਾਲ ਜੁੜਦੇ ਨਾ, ਆਰਾਮ ਨਾਲ ਜੁੜਦੇ।
ਜੀ, ਬਿਲਕੁਲ।
ਅਸੀਂ ਇਹਨਾਂ ਨੂੰ ਇਹ ਕਿਹਾ ਸੀ ਜਿਵੇਂ ਆਹ ਸੜਕਾਂ ਤੇ ਕਿਧਰੇ ਸਪੀਡ 90 ਕਰ ਦਿੰਦੇ ਆ, ਕਿਧਰੇ 60 ਕਰ ਦਿੰਦੇ ਆ, ਕਿਧਰੇ 80 ਕਰ ਦਿੰਦੇ ਆ, ਵੀ ਇੱਕ ਨਾਰਮਲ ਸਪੀਡ ਰੱਖੋ।
ਹਾਂਜੀ, ਹਾਂਜੀ।
ਤੇ ਸੜਕਾਂ ਚੰਗੀਆਂ ਬਣਾਓ ਤੇ ਲੋਕਾਂ ਨੂੰ ਪਰੇਸ਼ਾਨ ਕਰਨਾ ਬੰਦ ਕਰ ਦਿਓ। ਇਹਨਾਂ ਨੂੰ ਕਿਹਾ ਸੀ ਆਲ ਓਵਰ ਇੰਡੀਆ ਜਿੰਨੀਆਂ ਨਦੀਆਂ ਉਹਨਾਂ ਨੂੰ ਜੋੜਿਆ ਜਾਵੇ ਤੇ ਜੇ ਤੋਂ ਸਾਨੂੰ ਬਾੜ੍ਹ ਤੇ ਜਿਵੇਂ ਸੁੱਕਾ ਪੈ ਜਾਂਦਾ ਵਾ, ਉਹਦੀ ਸਥਿਤੀ ਤੋਂ ਸਾਨੂੰ ਨਿਪਟਿਆ ਜਾ ਸਕੇ। ਮਹਿੰਗਾਈ ਨੂੰ ਘੱਟ ਕਰਨ ਦਾ ਸੀ, ਪਰਿਆਵਰਨ ਸ਼ੁੱਧ ਕਰਨ ਦਾ ਸੀ।
ਹਾਂਜੀ। ਜੀ, ਬਿਲਕੁਲ।
ਤੇ ਅਸੀਂ ਕਿਹਾ ਸੀ ਕਿ ਜਿਵੇਂ ਕਿਸਾਨ ਜਿਹੜੇ ਇਮਾਰਤੀ ਲੱਕੜੀ ਦੀ ਖੇਤੀ ਕਰਦੇ, ਉਹਨਾਂ ਦਾ ਤੁਸੀਂ ਨਿਊਨਤਮ ਮੁੱਲ ਦੇ ਦਿਓ, ਜਿਹਦੇ ਨਾਲ ਲੋਕੀ ਇਹਦੀ ਖੇਤੀ ਵੱਲ ਪ੍ਰੋਤਸਾਹਿਤ ਹੋਣਗੇ ਤੇ 6-7 ਸਾਲ ਦੀ ਫਸਲ ਤੇ ਪਰਿਆਵਰਨ ਚੰਗਾ ਹੋ ਜਾਏਗਾ।
ਹਾਂਜੀ। ਹਾਂਜੀ।
ਅਤੇ ਜਨਤਾ ਦੀ ਕੋਈ ਵੀ ਸਮੱਸਿਆ ਹੈਗੀ ਆ, ਉਹਦਾ ਜ਼ਮੀਨੀ ਸਤਰ ਤੇ ਸਮਾਧਾਨ ਕਰੋ।
ਹਾਂਜੀ।
ਤੇ ਅਸੀਂ ਇਹਨਾਂ ਨੂੰ ਇਹ ਵੀ ਕਿਹਾ ਸੀ ਕਿ ਵੀ ਕੋਈ ਐਵੇਂ ਦੀ ਯੋਜਨਾ ਲਿਆਵਾਂਗੇ ਜਿਹਦੇ ਨਾਲ ਨਾ ਤਾਂ ਕੋਈ ਬੇਰੁਜ਼ਗਾਰ ਰਹੇਗਾ, ਨਾ ਕੋਈ ਅਸ਼ਿਕਸ਼ਿਤ ਰਹੇਗਾ ਤੇ ਨਾ ਰੋਜ਼ਗਾਰ ਪਰਕ ਸਿੱਖਿਆ ਦੀ ਗੱਲ ਕੀਤੀ ਸੀ ਅਸੀਂ।
ਜੀ।
ਅਸੀਂ ਇਹਨਾਂ ਨੂੰ ਕਿਹਾ ਸੀ ਸ਼ਸਤਰ ਨੀਤੀ ਈਜ਼ੀ ਕਰ ਦਿਓ।
ਹਾਂਜੀ, ਹਾਂਜੀ।
ਇਹਨਾਂ ਦੇ ਜਿਹੜਾ ਤੀਜਾ ਚੌਥਾ ਲਾਇਸੈਂਸ, ਘੱਟ ਤੋਂ ਘੱਟ 8 ਲੱਖ ਲੋਕਾਂ ਦਾ ਤੀਜਾ ਚੌਥਾ ਲਾਇਸੈਂਸ ਗੈਰ ਕਾਨੂੰਨੀ ਤਰੀਕੇ ਨਾਲ ਇਹਨਾਂ ਨੇ ਖਤਮ ਕੀਤਾ, ਉਹਨੂੰ ਤੁਸੀਂ ਕਹੋ ਕਿ ਸਾਡੀ ਸਰਕਾਰ ਆਉਂਦੇ ਹੀ ਬਹਾਲ ਹੋਏਗਾ।
ਹਾਂਜੀ।
7-8 ਲੱਖ ਲੋਕੀ ਇਹਨਾਂ ਦੇ ਨਾਲ ਜੁੜ ਜਾਂਦੇ। ਹੋਰ ਜਦੋਂ ਵੀ ਲਾਇਸੈਂਸ ਲੋਕਾਂ ਦਾ ਬਣਿਆ ਹੈਗਾ, 25-25, 30-30 ਸਾਲ ਪੁਰਾਣੇ ਲਾਇਸੈਂਸ ਆ, ਤੁਸੀਂ ਲਿਆ ਕੇ ਉਹਨਾਂ ਨੂੰ ਨਿਰਸਤ ਕਰ ਦੋਗੇ, that's wrong ਨਾ, ਇਹ ਕੋਈ ਚੰਗੀ ਗੱਲ ਤਾਂ ਨਹੀਂ ਹੈਗੀ।
ਹਾਂਜੀ। ਜੀ, ਬਿਲਕੁਲ ਜੀ।
ਇਹ ਕੋਈ ਚੰਗੀ ਗੱਲ, ਇਹ ਪਤਾ ਨਹੀਂ ਇਹਨਾਂ ਨੂੰ ਕੌਣ ਸੁਜੈਸ਼ਨ ਦਿੰਦਾ ਜਿਹੜੀਆਂ ਐਵੇਂ ਦੀਆਂ ਚੀਜ਼ਾਂ ਲੈ ਆਉਂਦੇ ਆ।
ਜੀ।
ਔਰ ਇਹਨਾਂ ਨੂੰ ਇਹ ਕਿਹਾ ਸੀ ਕਿ ਜਨਤਾ ਦੇ ਵਿੱਚ ਜਾਓ, ਉਹਨਾਂ ਦੀ ਇੱਛਾ ਦੇ ਅਨੁਰੂਪ ਏਜੰਡਾ ਤਿਆਰ ਕਰੋ।
ਹਾਂਜੀ।
ਤੇ ਪਿੰਡਾਂ ਤੇ ਸ਼ਹਿਰਾਂ ਦੇ ਵਿੱਚੋਂ ਅਵੈਧ ਅਤਿਕਰਮਣ ਹਟਾਓ। ਅਵਾਰਾ ਪਸ਼ੂਆਂ ਦੀ ਬਹੁਤ ਵੱਡੀ ਸਮੱਸਿਆ ਹੈ, ਉਹਨੂੰ ਬੰਦ ਕਰੋ।
ਜੀ।
ਜਿਵੇਂ ਆਵਾਸੀ ਖੇਤਰ ਹੈਗੇ ਨੇ, ਉਹਦੇ ਵਿੱਚ ਪਸ਼ੂ ਪਾਲਣ ਕਰਦੇ, ਉਹਨੂੰ ਬੰਦ ਕਰਨਾ ਚਾਹੀਦਾ। ਪਸ਼ੂ ਪਾਲਣ ਅਲੱਗ ਤੋਂ ਹੋਣਾ ਚਾਹੀਦਾ। ਸੜਕਾਂ ਦੇ ਉੱਤੇ ਗੋਹਾ ਪਿਆ ਹੁੰਦਾ ਵਾ, ਸੜਕਾਂ ਦੇ ਉੱਤੇ ਮੱਝਾਂ, ਗਾਵਾਂ, ਮਾੜਾ ਬੁਰਾ ਹਾਲ ਹੁੰਦਾ ਵਾ।
ਬੁਰਾ ਹਾਲ ਹੈ ਜੀ।
ਹੈਂ, ਤੇ ਅਸੀਂ ਇਹਨਾਂ ਨੂੰ ਕਿਹਾ ਸੀ ਸੈਨਾ ਤੇ ਰਾਜਨੀਤੀ ਨਹੀਂ ਕਰਾਓਗੇ। ਇਹਨਾਂ ਨੂੰ ਕਿਹਾ ਸੀ ਪ੍ਰਤੇਕ ਪਿੰਡ ਦੇ ਵਿੱਚ ਵਿਆਯਾਮਸ਼ਾਲਾ ਤੇ ਵਾਕਿੰਗ ਟਰੈਕ ਬਣਾਓ, ਜੇ ਲੋਕੀ ਸਿਹਤ ਦੇ ਪ੍ਰਤੀ ਜਾਗਰੂਕ ਹੋ ਜਾਣ।
ਹਾਂਜੀ। ਹਾਂਜੀ। ਹਾਂਜੀ।
ਆਲ ਵੈਦਰ ਸੜਕਾਂ ਦਾ ਕਿਹਾ ਸੀ। ਇਹਨਾਂ ਨੂੰ ਕਿਹਾ ਸੀ ਰਸੋਈ ਗੈਸ, ਡੀਜ਼ਲ, ਪੈਟਰੋਲ ਦੇ ਰੇਟ ਘੱਟ ਕਰੋ।
ਜੀ।
ਤੇ ਅਦਾਲਤਾਂ ਨੂੰ ਭ੍ਰਸ਼ਟਾਚਾਰ ਤੋਂ ਮੁਕਤ ਕੀਤਾ ਜਾਵੇ ਤੇ ਕਿਸੇ ਵੀ ਬੰਦੇ ਦੇ ਵਿਰੁੱਧ ਜੇ ਕੋਈ ਸ਼ਿਕਾਇਤ ਆਉਂਦੀ ਤਾਂ ਉਹਦੀ ਪ੍ਰੋਪਰ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਉਹਦੇ ਖਿਲਾਫ ਕਾਰਵਾਈ ਹੋਵੇ।
ਹਾਂਜੀ। ਬਿਲਕੁਲ।
ਕਿਉਂਕਿ ਅਸੀਂ ਨਾ ਜਿਵੇਂ ਝੂਠੀਆਂ ਰਿਪੋਰਟਾਂ ਦਰਜ ਹੋ ਜਾਂਦੀਆਂ ਵਾ ਤੇ ਉਹ ਲੋਕੀ ਬਹੁਤ ਪਰੇਸ਼ਾਨ ਹੁੰਦੇ ਆ ਤੇ ਉਸ ਚੀਜ਼ ਦੇ ਉੱਤੇ ਅੰਕੁਸ਼ ਲਗਾਉਣ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਹਾਂਜੀ। ਤੇ ਜਿਵੇਂ ਆਪਣੀਆਂ ਜਿੰਨੀਆਂ ਗੱਡੀਆਂ ਹੈਗੀਆਂ ਵਾ, ਜੀ। ਇਹ 15 ਸਾਲ ਤੱਕ ਵੈਲਿਡ ਆ। ਹਾਂਜੀ। ਇਹ ਜਿਵੇਂ ਅਸੀਂ ਦਿੱਲੀ ਤੱਕ ਜਾਂਦੇ ਹਾਂ ਜੀ, ਇਹ ਜਾ ਨਹੀਂ ਪਾਓਗੇ, ਅਸੀਂ ਸੀਜ਼ ਕਰ ਦਾਂਗੇ, 10 ਸਾਲ ਪੁਰਾਣੀ ਹੋ ਗਈ ਆ। ਹਾਂਜੀ। ਹੁਣ ਲੋਕਾਂ ਨੇ ਯਾਰ 15 ਸਾਲ ਦਾ ਟੈਕਸ ਦਿੱਤਾ ਵਾ, ਹਾਂਜੀ। ਤੇ ਉਹਨਾਂ ਦੀ ਤੁਸੀਂ ਗੱਡੀ ਕਿਵੇਂ ਸੀਜ਼ ਕਰ ਦੋਗੇ?
ਜੀ, ਬਿਲਕੁਲ।
ਗਲਤ ਗੱਲ ਹੈਗੀ ਹੈ ਨਾ?
ਹਾਂਜੀ, ਬਹੁਤ ਗਲਤ।
ਤੇ ਇਹਨਾਂ ਦੇ ਨਾਲ ਸਾਰੇ ਲੋਕੀ ਜੁੜੇ। ਦੂਜਾ ਇਹਨਾਂ ਨੂੰ ਕਿਹਾ ਸੀ 15 ਸਾਲ ਤੋਂ ਬਾਅਦ ਵੀ ਜੇ ਉਹਦੀ ਕੰਡੀਸ਼ਨ ਚੰਗੀ ਆ, ਹਾਂਜੀ। ਤੇ ਉਹਦਾ ਰੀ ਰਜਿਸਟ੍ਰੇਸ਼ਨ ਕਰਵਾ ਦਿਓ। ਹਾਂਜੀ। ਜਿੰਨੇ ਵੀ ਮੁੱਦੇ ਸੀ, ਸਾਰੇ ਜਨਤਾ ਦੇ ਮੁੱਦੇ ਸੀ।
ਹਾਂਜੀ, ਹਾਂਜੀ।
ਅਸੀਂ ਕਿਹਾ ਸੀ ਤੁਸੀਂ ਇਹ ਮੁੱਦੇ ਲੈ ਕੇ ਜੇ ਜਨਤਾ ਦੇ ਵਿੱਚ ਜਾਓਗੇ ਤੇ ਲੋਕੀ ਤੁਹਾਡੇ ਨਾਲ ਜੁੜਨਗੇ। ਜੀ। ਹੁਣ ਲੋਕਾਂ ਨੂੰ ਪੁੱਛੋ ਵੀ ਤੁਹਾਡੀ ਕੀ ਪ੍ਰੋਬਲਮ ਆ, ਹਾਂਜੀ। ਉਹਨਾਂ ਦੀ ਜਿਹੜੀ ਪ੍ਰੋਬਲਮ ਉਹ ਆਪਣੇ ਏਜੰਡੇ 'ਚ ਲੈ ਕੇ ਆਓ। ਜੀ। ਤੇ ਉਹਦਾ ਸੋਲੂਸ਼ਨ ਕੀਤਾ ਜਾਵੇ। ਉਸ ਤੋਂ ਬਾਅਦ ਅਸੀਂ ਦੇਵੇਂਦਰ ਯਾਦਵ ਨੂੰ ਮਿਲੇ ਸੀ, ਜਿਹੜਾ ਇਹਨਾਂ ਦਾ ਪੰਜਾਬ ਦਾ ਪ੍ਰਭਾਰੀ ਹੈਗਾ। ਅੱਛਾ। ਉਹਦੇ ਨਾਲ ਮੁਲਾਕਾਤ ਹੋਈ ਤੇ ਉਹ ਕਹਿੰਦਾ ਜੀ ਹੁਣ ਚਾਰ ਚਰਨ ਦੇ ਇਲੈਕਸ਼ਨ ਹੋ ਗਏ ਨੇ, ਹਾਂਜੀ, ਹਾਂਜੀ। ਹੁਣ ਇਹਦੇ 'ਚ ਕੁਝ ਨਹੀਂ ਹੋ ਸਕਦਾ। ਤੇ ਉਹ ਫਿਰ ਐਵੇਂ ਹੀ ਕੰਮ ਹੋ ਗਿਆ।
ਤੇ ਦੇਖਿਆ ਜਾਵੇ ਤਾਂ ਕੇਂਦਰ ਸਰਕਾਰ ਅਤੇ ਰਾਜ ਸਰਕਾਰ ਵੱਲੋਂ ਕੋਈ ਅਪਰੂਵਮੈਂਟ ਜਾਂ ਇਸ ਐਪਲੀਕੇਸ਼ਨ ਤੇ ਕੁਝ ਉਹਨਾਂ ਨੇ ਸੁਝਾਅ ਦਿੱਤਾ ਹੈ?
ਇਹ ਜਿਹੜਾ ਏਜੰਡਾ ਸੀ, ਇਹ ਕੇਂਦਰ ਸਰਕਾਰ ਲਈ ਸੀ।
ਹਾਂਜੀ।
ਕੇਂਦਰ ਸਰਕਾਰ ਨੂੰ ਆਮਦਨੀ ਹੋਣੀ ਸੀ ਤੇ ਉਹਨੇ ਹਰ ਇੱਕ ਐਮਪੀ, ਮੈਂ 543 ਲੋਕ ਸਭਾ ਸੀਟਾਂ ਆਲ ਓਵਰ ਉਹਦੇ ਚ ਆਉਂਦੀਆਂ ਹੈਗੀਆਂ, ਆਲ ਓਵਰ ਇੰਡੀਆ ਚ ਆਉਂਦੀਆਂ ਹੈਗੀਆਂ। ਜੀ। ਤੇ ਉਹ ਇਹਨਾਂ ਨੇ ਵੰਡ ਦੇਣੇ ਸੀ ਵੀ ਹਰ ਇੱਕ ਲੋਕ ਸਭਾ ਖੇਤਰ 'ਚ ਓਨੇ ਪੈਸੇ ਆ ਜਾਂਦੇ, ਡਿਵੈਲਪਮੈਂਟ ਹੋ ਜਾਂਦਾ।
ਜੀ, ਜੀ।
ਮਤਲਬ ਇਹ ਆਲ ਓਵਰ ਇੰਡੀਆ ਦੇ ਵਾਸਤੇ ਸੀ। ਰਾਜ ਸਰਕਾਰਾਂ ਨੂੰ ਇਸ ਕਰਕੇ ਲਿਖਿਆ ਸੀ, ਜੇ ਇਹਨਾਂ ਦੀ ਸਮਝ ਨਹੀਂ ਆਉਂਦਾ, ਤੁਸੀਂ ਘੱਟ ਤੋਂ ਘੱਟ ਉਹਨਾਂ ਦੇ ਉੱਤੇ ਪ੍ਰੈਸ਼ਰ ਪਾ ਲਓ।
ਹਾਂਜੀ, ਹਾਂਜੀ।
ਉਹਨਾਂ ਨਾਲ ਗੱਲ ਕਰ ਲਓ ਵੀ ਏਡੀ ਵਧੀਆ ਸਕੀਮ ਹੈਗੀ ਆ, ਤੁਸੀਂ ਪ੍ਰਧਾਨ ਮੰਤਰੀ ਤੋਂ ਤੁਸੀਂ ਟਾਈਮ ਲੈ ਲਓ, ਹਾਂਜੀ।
ਜੀ, ਜੀ।
ਟਾਈਮ ਲੈ ਕੇ ਸਾਨੂੰ ਮਿਲਾ ਦਿਓ।
ਜੀ।
ਸਾਡੇ ਦਿਮਾਗ 'ਚ ਕਿਸੇ ਨਾ ਕਿਸੇ ਦੇ ਦਿਮਾਗ 'ਚ ਇਹ ਗੱਲ ਆਏਗੀ।
ਜੀ।
ਜਿਵੇਂ ਮਨਮੋਹਨ ਸਿੰਘ ਬਹੁਤ ਵੱਡੇ ਇਕਨੋਮਿਸਟ ਹੈਗੇ ਨੇ।
ਹਾਂਜੀ।
ਠੀਕ ਹੈ ਨਾ? ਹੁਣ ਇਹਨਾਂ ਦੀ ਪ੍ਰੋਬਲਮ ਇਹ ਆਂਦੀ, ਜਿਵੇਂ ਮੇਰੀ ਕਿਧਰੇ ਗੱਲ ਹੁੰਦੀ ਆ, ਹਾਂਜੀ। ਇਹ ਕਹਿ ਰਹੇ ਜੀ ਇਹਦੇ 'ਚ ਕਿ ਇਕਨੋਮਿਸਟ ਦਾ ਨਾਂ ਲਿਖ ਦਿਓ।
ਅੱਛਾ।
ਮੈਂ ਕਿਹਾ ਕਿਉਂ ਲਿਖ ਦਈਏ ਵੀ? ਵੀ ਜਦ ਆਈਡੀਆ ਸਾਡਾ ਹੈਗਾ ਤੇ ਸਾਡਾ ਨਾਂ ਹੀ ਹੋਏਗਾ। ਮੈਂ ਵੀ ਐਮਏ ਤੋਂ ਇਕਨੋਮਿਕਸ ਕੀਤੀ, ਐਮਏ ਇਕਨੋਮਿਕਸ ਤੋਂ ਕੀਤੀ ਹੈਗੀ ਆ, ਲੇਕਿਨ ਆਈਡੀਆ ਸਾਡਾ ਹੈਗਾ ਤੇ ਅਸੀਂ ਆਪਣਾ ਨਾਂ ਲਿਖਾਂਗੇ ਨਾ। ਔਰ ਆਹ ਭਾਜੀ, ਆਹ ਜਿਹੜਾ ਸਿਸਟਮ ਹੈਗਾ ਨਾ, ਇਹ ਆਲ ਓਵਰ ਵਰਲਡ ਦੀ ਕਿਸੇ ਵੀ ਕੰਟਰੀ 'ਚ ਲਾਗੂ ਹੋ ਸਕਦਾ ਵਾ।
ਹਾਂਜੀ, ਹਾਂਜੀ। ਜੀ, ਬਿਲਕੁਲ।
ਉਹਦੇ ਲਈ ਸਾਨੂੰ ਡਾਟਾ ਚਾਹੀਦਾ, ਗੂਗਲ ਤੋਂ ਅੱਜਕੱਲ੍ਹ ਡਾਟਾ ਮਿਲ ਜਾਂਦਾ ਹੈਗਾ।
ਵੀਰ ਜੀ, ਉਹ ਤਾਂ
ਅਸੀਂ ਉਹਦੇ ਅਕੋਰਡਿੰਗ ਅਸੀਂ ਪੂਰਾ ਸਿਸਟਮ ਬਣਾ ਦਾਂਗੇ।
ਹਾਂਜੀ, ਹਾਂਜੀ।
ਤੇ ਅਸੀਂ ਸਿਰਫ ਇੰਡੀਆ ਵਾਸਤੇ ਹੀ ਕਰ ਰਹੇ ਹਾਂ ਕਿਉਂਕਿ ਸਾਡਾ ਦੇਸ਼ ਹੈਗਾ ਵਾ, ਸਾਨੂੰ ਇਸ ਦੇਸ਼ ਨਾਲ ਪਿਆਰ ਹੈਗਾ ਵਾ। ਹਾਂਜੀ। ਤੇ ਲੇਕਿਨ ਇਹ ਨਹੀਂ ਸੁਣ ਕੇ ਦੇ ਰਹੇ, ਪਤਾ ਨਹੀਂ ਕੀ ਪ੍ਰੋਬਲਮ ਆ। ਹਾਂ, ਅਗਰ ਮੈਂ ਪ੍ਰਧਾਨ ਮੰਤਰੀ ਹੁੰਦਾ ਜਾਂ ਮੇਰੇ ਕੋਲ ਪਾਵਰ ਹੁੰਦੀ ਤੇ ਮੈਂ ਇਹ ਦੇਸ਼ ਦਾ ਇੱਕ ਸਾਲ ਦੇ ਵਿੱਚ ਕਾਇਆਕਲਪ ਹੋ ਜਾਣਾ ਸੀ।
ਹਾਂਜੀ, ਬਿਲਕੁਲ।
ਔਰ ਮੈਂ ਜਿਹੜੀਆਂ ਗੱਲਾਂ ਕਹਿ ਰਿਹਾ ਵਾਂ, ਇਹ ਮੈਂ ਕਹਿ ਰਿਹਾ ਇਹ 1 ਜਾਂ 10% ਹੋਣਗੀਆਂ। ਮੇਰੇ ਅੱਗੇ ਵੱਡੇ ਤੋਂ ਵੱਡਾ ਬ੍ਰੇਨ ਬਿਠਾ ਲਓ, ਵੱਡੇ ਤੋਂ ਵੱਡਾ ਇਕਨੋਮਿਸਟ ਬਿਠਾ ਦਿਓ, ਜਿਹੜੀਆਂ ਚੀਜ਼ਾਂ ਮੈਂ ਕਹਿ ਰਿਹਾ, ਜਿੰਨਾ ਇਹਨਾਂ ਨੂੰ ਕਮਾਈ ਕਹਿ ਰਿਹਾ ਵਾਂ, ਉਹ ਕਮਾਈ ਇਹਨਾਂ ਨੂੰ ਹੋਏਗੀ।
ਹਾਂਜੀ। ਹਾਂਜੀ।
ਔਰ ਉਹਨੂੰ ਇਹ ਵੈਲਫੇਅਰ ਤੇ ਖਰਚ ਕਰ ਸਕਦੇ ਨੇ।
ਜੀ, ਬਿਲਕੁਲ।
ਜਿਵੇਂ ਇਹਨਾਂ ਦੀ ਇਕਨੋਮੀ 45 ਲੱਖ ਕਰੋੜ ਦੀ ਇਕਨੋਮੀ ਆ, ਪਹਿਲੇ ਸਾਲ ਹੀ ਇਹਨਾਂ ਦੀ ਇਕਨੋਮੀ ਜਿਹੜੀ ਹੈ 100 ਲੱਖ ਕਰੋੜ ਤੋਂ ਉੱਤੇ ਪਹੁੰਚ ਜਾਏਗੀ।
ਬਿਲਕੁਲ।
ਔਰ ਉਹਨੂੰ ਜੇ ਅਸੀਂ ਵੈਲਫੇਅਰ ਤੇ ਖਰਚ ਕਰੀਏ, ਤੇ ਇੱਕ ਸਾਲ ਦੇ ਵਿੱਚ ਸਾਡੇ ਦੇਸ਼ ਦੀ ਹਾਲਤ ਬਦਲ ਜਾਏਗੀ।
ਹਾਂਜੀ। ਹਾਂਜੀ, ਹਾਂਜੀ।
ਤੇ ਇਹਨਾਂ ਨੂੰ ਇੱਥੇ ਸੰਗਿਆਨ ਲੈਣਾ ਚਾਹੀਦਾ, ਗੱਲ ਕਰਨੀ ਚਾਹੀਦੀ ਆ।
ਜੀ।
ਗੱਲ ਕਰਨ 'ਚ ਕੋਈ ਦਿੱਕਤ ਥੋੜ੍ਹਾ ਨਾ ਹੈਗੀ ਆ। ਮੈਂ ਤੇ ਇਹਨਾਂ ਨੂੰ ਕਿਹਾ ਵੀ ਮੇਰੀ ਜਿਹੜੀਆਂ ਗੱਲਾਂ ਹੈਗੀਆਂ, ਇਹ ਮੋਦੀ ਵਰਗੀਆਂ ਨਹੀਂ ਹੈਗੀਆਂ।
ਹਾਂਜੀ।
ਜਿਵੇਂ ਉਹ ਝੂਠ ਬੋਲਦਾ ਹੈਗਾ, ਜਿਵੇਂ ਉਹਨੇ ਕਿਹਾ ਜੀ 15 ਤੋਂ 20 ਲੱਖ ਰੁਪਇਆ ਹਰ ਇੱਕ ਗਰੀਬ ਬੰਦੇ ਦੇ ਅਕਾਊਂਟ 'ਚ ਆ ਜਾਣਗੇ, ਮੈਂ ਵਿਦੇਸ਼ਾਂ ਤੋਂ ਕਾਲਾ ਧਨ ਲੈ ਆਵਾਂਗਾ, 2 ਕਰੋੜ ਹਰ ਸਾਲ ਰੋਜ਼ਗਾਰ ਦੇਵਾਂਗਾ, ਮਹਿੰਗਾਈ ਘੱਟ ਹੋ ਜਾਏਗੀ, ਡੀਜ਼ਲ ਪੈਟਰੋਲ ਸਸਤਾ ਹੋ ਜਾਏਗਾ, ਰਸੋਈ ਗੈਸ ਸਸਤੀ ਹੋ ਜਾਏਗੀ।
ਜੀ। ਜੀ।
ਉਹਨੇ ਸਾਰਿਆਂ ਦੇ ਸਬਕੇ ਸਾਥ ਸਬਕੇ ਵਿਕਾਸ ਦੀ ਗੱਲ ਕੀਤੀ ਹੈ, ਉਹਨੇ ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ, ਲੇਕਿਨ ਉਹਨੇ ਗਰਾਊਂਡ ਲੈਵਲ ਤੇ, ਜ਼ਮੀਨੀ ਸਤਰ ਤੇ ਇਹਦੇ ਨੇੜੇ ਤੇੜੇ ਨਹੀਂ ਗਿਆ। ਔਰ ਉਸ ਤੋਂ ਬਾਅਦ ਉਹਨੇ ਕਦੇ ਇਸ ਬਾਰੇ ਗੱਲ ਵੀ ਨਹੀਂ ਕੀਤੀ। ਬਾਅਦ ਚ ਇਹਨਾਂ ਨੇ ਕਹਿਤਾ ਇਹ ਜੁਮਲਾ ਹੈਗਾ। ਇਹਨੇ ਨੋਟਬੰਦੀ ਕਰਕੇ 150 ਬੰਦਾ ਮਾਰਤਾ।
ਹਾਂਜੀ ਹਾਂਜੀ
ਉਹਦਾ ਕੌਣ ਜ਼ਿੰਮੇਦਾਰ ਹੈਗਾ ਵਾ? ਇਹਨੇ ਗਲਤ GST ਲਗਾਤੀ, ਉਹਦਾ ਜ਼ਿੰਮੇਦਾਰ ਕੌਣ ਹੈਗਾ ਵਾ? ਹੈ ਵੀ ਇਹ ਜਿਹੜੀਆਂ ਚੀਜ਼ਾਂ, ਇਹਨੇ ਲੋਕਡਾਊਨ ਕਰਤਾ ਬਗੈਰ ਸੋਚੇ ਸਮਝਿਆ, ਕਿੰਨੇ ਲੋਕਾਂ ਵਿਚਾਰਿਆਂ ਨੂੰ ਪੈਦਲ ਚਲਾਤਾ, ਉਹਦਾ ਜ਼ਿੰਮੇਦਾਰ ਕੌਣ ਆ?
ਹਾਂਜੀ, ਹਾਂਜੀ।
ਮੈਂ ਤੇ ਇਹ ਕਹਿ ਰਿਹਾ, ਇਹ ਦੇਸ਼ ਫਿਰ ਵੀ ਇਹਨੂੰ ਝੇਲ ਰਿਹਾ ਵਾ। ਅਗਰ ਫੋਰਨ ਕੰਟਰੀ 'ਚ ਐਵੇਂ ਕੋਈ ਕਰਦਾ ਤੇ ਉਹਨੂੰ ਫਾਂਸੀ ਤੇ ਚੜਾ ਦਿੰਦੇ। ਇੱਥੇ ਪਤਾ ਨਹੀਂ ਲੋਕੀ ਕਿਉਂ ਸਹਿਨਸ਼ੀਲ ਹੈਗੇ ਨੇ, ਲੋਕੀ ਕਿਉਂ ਆਪਣੇ ਹੱਕਾਂ ਦੀ ਗੱਲ ਨਹੀਂ ਕਰਦੇ? ਲੋਕਾਂ ਨੂੰ ਆਪਣੇ ਹੱਕਾਂ ਦੀ ਗੱਲ ਕਰਨੀ ਚਾਹੀਦੀ ਹੈ। ਔਰ ਇਹ ਸਾਡੇ ਨੌਕਰ ਆ, ਨੌਕਰ ਸਾਡੇ ਉੱਤੇ ਕਿਵੇਂ ਐਵੇਂ ਆਰਡਰ ਕਰ ਸਕਦੇ ਨੇ?
ਬਿਲਕੁਲ ਜੀ।
ਵੀ ਸਾਡੇ ਪੈਸੇ ਤੇ ਤੁਸੀਂ ਪਲ ਰਹੇ ਹੋ, ਸਾਡੇ ਪੈਸੇ ਤੇ ਤੁਹਾਨੂੰ ਸਿਕਿਉਰਿਟੀ ਮਿਲ ਰਹੀ ਹੈ ਤੇ ਤੁਸੀਂ ਸਾਡੇ ਨਾਲ ਐਵੇਂ ਦਾ ਗਲਤ ਬਿਹੇਵ ਕਰ ਰਹੇ ਹੋ। ਇਹਨਾਂ ਦਾ ਕੰਮ ਤਾਂ ਸਰਬੱਤ ਦੇ ਭਲੇ ਦਾ ਕੰਮ ਹੋਣਾ ਚਾਹੀਦਾ ਵਾ। ਇਹਨਾਂ ਨੂੰ ਜੇ ਸਾਡੀਆਂ ਚੀਜ਼ਾਂ ਲੈ ਆਉਂਦੇ ਤੇ ਇਹਨਾਂ ਨੂੰ ਹਿੰਦੂ ਮੁਸਲਿਮ ਕਰਨ ਦੀ ਜ਼ਰੂਰਤ ਨਹੀਂ ਪੈਂਦੀ। ਇਹ ਆਪਣੇ ਕੰਮ ਦੇ ਨਾਂ ਤੇ ਵੋਟ ਮੰਗਦੇ। ਜਿਵੇਂ ਦਿੱਲੀ ਦੇ ਵਿੱਚ ਕੇਜਰੀਵਾਲ ਨੇ ਆਪਣੇ ਕੰਮ ਦੇ ਨਾਂ ਤੇ ਵੋਟ ਮੰਗਿਆ ਨਾ, ਉਹਨੇ ਕਿਹਾ ਜੇ ਮੈਂ ਕੰਮ ਕੀਤਾ ਤੇ ਮੈਨੂੰ ਵੋਟ ਦਿਓ, ਨਹੀਂ ਕੀਤਾ ਨਾ ਦਿਓ। ਤੇ ਇਹਨਾਂ ਦੇ ਮੂੰਹ ਤੋਂ ਕਦੇ ਕੋਈ ਕੰਮ ਦੀ ਗੱਲ ਨਿਕਲੀ ਆ?
ਨਹੀਂ, ਬਿਲਕੁਲ।
ਅਖਿਲੇਸ਼ ਯਾਦਵ ਨੇ ਵੀ ਕਿਹਾ ਵੀ ਮੈਂ ਇਹ ਕੰਮ ਕੀਤੇ। ਹਾਲਾਂਕਿ ਅਖਿਲੇਸ਼ ਯਾਦਵ ਜਦ ਸੀਐਮ ਹੈਗਾ ਸੀ, ਉਹਨੇ ਪਿੰਡਾਂ ਵੱਲ ਧਿਆਨ ਨਹੀਂ ਦਿੱਤਾ। ਅਗਰ ਉਹ ਪਿੰਡਾਂ ਵੱਲ ਧਿਆਨ ਦਿੰਦਾ ਤੇ ਉਹ ਦੁਬਾਰਾ ਸੀਐਮ ਬਣਦਾ।
ਹਾਂਜੀ ਹਾਂਜੀ
ਠੀਕ ਹੈ ਨਾ? ਉਹਦੇ ਹਰ ਇੱਕ ਕਿਸੇ 'ਚ ਕੋਈ ਨਾ ਕੋਈ ਕਮੀਆਂ ਹੁੰਦੀਆਂ, ਲੇਕਿਨ ਉਹਨੇ ਜਿਵੇਂ ਮਾਇਆਵਤੀ ਨੇ ਦਿੱਲੀ ਤੋਂ ਆਗਰਾ ਬਣਾਇਆ, ਉਹਨੇ ਆਗਰਾ ਤੋਂ ਲਖਨਊ ਤੱਕ ਬਣਾਇਆ, ਅੱਗੇ ਪੂਰਵਾਂਚਲ ਐਕਸਪ੍ਰੈਸਵੇ ਬਣਾਇਆ, ਚੰਗੇ ਕੰਮ ਕੀਤੇ ਨਾ, ਵਰਲਡ ਲੈਵਲ ਦੇ ਕੰਮ ਕੀਤੇ ਹੈਗੇ।
ਵਧੀਆ ਕੰਮ ਕੀਤੇ। ਹਾਂਜੀ, ਹਾਂਜੀ।
ਠੀਕ ਹੈ, ਐਵੇਂ ਦੇ ਕੰਮ ਇਹਨਾਂ ਨੂੰ ਕਰਨੇ ਚਾਹੀਦੇ ਆ। ਇਹਨਾਂ ਦੀਆਂ ਸੜਕਾਂ ਬਣਦੀਆਂ ਬਾਅਦ ਚ, ਜਿਵੇਂ ਪੈਰੀਫੇਰਾ ਹੈਗਾ, ਉਹ 'ਚ ਇੰਨੇ ਖੱਡੇ, ਉੱਥੇ ਤੁਸੀਂ ਗੱਡੀ ਨਹੀਂ ਚਲਾ ਸਕਦੇ।
ਬਿਲਕੁਲ।
ਹੈਂ, ਵੈਸੇ ਕਹਿੰਦੇ ਜੀ ਅਸੀਂ ਬਹੁਤ ਵੱਡੀ ਉਹ ਕਰ ਰਹੇ ਹਾਂ, ਗਰੋਥ ਹੋ ਰਹੀ ਹੈ, ਹੋ ਰਹੀ, ਕੀ ਕਰ ਰਹੇ? ਕਰਪਸ਼ਨ ਬਹੁਤ ਜ਼ਿਆਦਾ ਹੈਗਾ।
ਹਾਂਜੀ ਹਾਂਜੀ
ਜਦ ਤੱਕ ਕਰਪਸ਼ਨ ਘਟੇਗਾ ਨਹੀਂ, ਕਰਪਸ਼ਨ ਖਤਮ ਨਹੀਂ ਹੋਏਗਾ, ਤਦ ਤੱਕ ਐਵੇਂ ਹੀ ਹੁੰਦਾ ਰਹਿਣਾ ਵਾ।
ਹਾਂਜੀ।
ਜੀ।
ਤੇ ਇਸ ਦੇ ਵਿੱਚ ਮਤਲਬ ਕਿ ਜਿਵੇਂ ਤੁਸੀਂ ਹੁਣ ਫੋਰਨ ਦੀ ਗੱਲ ਕੀਤੀ ਵਿੱਚ, ਤੇ ਬੇਰੋਜ਼ਗਾਰੀ ਨੂੰ ਲੈ ਕੇ ਦੇਖਿਆ ਜਾਵੇ ਤੇ ਆਪਣਾ ਯੂਥ ਅੱਜ ਕੱਲ੍ਹ ਦੇ ਟਾਈਮ 'ਚ ਬਹੁਤ ਬਾਹਰ ਜਾ ਰਿਹਾ ਹੈ, ਤੇ ਇਸ ਦੇ ਵਿੱਚ ਕੋਈ ਸੁਝਾਅ ਆਪ ਜੀ?
ਭਾਈ ਸਾਹਿਬ, ਕਿਸੇ ਨੂੰ ਬਾਹਰ ਨਹੀਂ ਜਾਣਾ ਪਏਗਾ। ਮੈਂ ਕਹਿੰਦਾ ਜਿਹੜਾ 50 ਕਰੋੜ ਲੋਕਾਂ ਨੂੰ ਰੋਜ਼ਗਾਰ ਮਿਲਣਾ, ਉਹ ਇੰਡੀਆ ਦੇ ਲੋਕਾਂ ਨੂੰ ਮਿਲਣਾ ਨਾ, ਭਾਰਤ ਦੇ ਲੋਕਾਂ ਨੂੰ ਮਿਲਣਾ ਵਾ।
ਜੀ, ਬਿਲਕੁਲ।
ਕਿ ਵਿਦੇਸ਼ ਥੋੜਾ ਰੋਜ਼ਗਾਰ ਮਿਲਣਾ ਹੈਗਾ।
ਹਾਂਜੀ, ਹਾਂਜੀ।
ਉਸ ਤੋਂ ਬਾਅਦ ਜਦ ਤੁਹਾਡੇ ਹਰ ਇੱਕ ਲੋਕ ਸਭਾ ਖੇਤਰ 'ਚ ਖਰਚਾ ਹੋਏਗਾ, ਵੀ ਸੜਕਾਂ ਬਣ ਗਈਆਂ, ਬਿਜਲੀ ਆਏਗੀ, ਸੀਵਰੇਜ ਬਣਨਗੇ, ਡਿਵੈਲਪਮੈਂਟ ਦੇ ਕੰਮ ਹੋਣਗੇ, ਤੇ ਉੱਥੋਂ ਦੇ ਲੋਕਲ ਲੋਕਾਂ ਨੂੰ ਇਨਡਾਇਰੈਕਟ ਰੋਜ਼ਗਾਰ ਮਿਲੇਗਾ ਨਾ।
ਹਾਂਜੀ ਜੀ।
ਕੋਈ ਬਾਹਰਲਾ ਥੋੜ੍ਹਾ ਨਾ ਆਏਗਾ। ਜਿਵੇਂ ਮੈਂ ਇੱਥੇ ਰਹਿੰਦਾ ਵਾਂ ਤੇ ਜ਼ਿਆਦਾਤਰ ਵੀ ਰਾਮਪੁਰ ਜ਼ਿਲ੍ਹਾ ਹੈਗਾ ਤੇ ਰਾਮਪੁਰ ਜ਼ਿਲ੍ਹੇ ਚੋਂ ਹੀ ਬੰਦਾ ਲੱਭਣਗੇ ਨਾ।
ਹਾਂਜੀ।
ਕਿਤੋਂ ਬਾਹਰੋਂ ਥੋੜ੍ਹਾ ਨਾ ਉਹਨਾਂ ਨੇ ਬੰਦਾ ਲੱਭਣਾ ਵਾ।
ਜੀ ਜੀ
ਇਹਨੇ ਜਿਵੇਂ ਇਹ ਗੁਜਰਾਤ ਤੋਂ ਲੈ ਆਉਂਦੇ ਆ, ਤੇ ਉਹ ਕੰਮ ਬੰਦ ਕਰਨ, ਲੋਕਲ ਦੇ ਬੰਦਿਆਂ ਨੂੰ ਕੰਮ ਦੇਣ।
ਜੀ ਬਿਲਕੁਲ।
ਮੈਂ ਜਿਵੇਂ ਵਿਪਕਸ਼ ਦੇ ਨੇਤਾ ਹੈਗੇ ਨੇ, ਵਿਪਕਸ਼ ਹੁਣ ਬਹੁਤ ਮਜ਼ਬੂਤ ਹੈਗੀ ਆ। ਮੈਂ ਇਹਨਾਂ ਨੂੰ ਕਹਿ ਰਿਹਾ, ਤੁਸੀਂ ਚੰਦਰ ਬਾਬੂ ਨਾਇਡੂ ਨਾਲ ਗੱਲ ਕਰੋ, ਨਿਤੀਸ਼ ਕੁਮਾਰ ਨਾਲ ਗੱਲ ਕਰੋ, ਨਿਰਦਲੀਆਂ ਨਾਲ ਗੱਲ ਕਰੋ ਤੇ ਆਪਣੀ ਸਰਕਾਰ ਬਣਾ ਲਓ। ਉਸ ਤੋਂ ਬਾਅਦ ਮੈਨੂੰ ਬੁਲਾ ਲਓ। ਅੱਧੇ ਘੰਟੇ ਦਾ ਕੰਮ ਆ, ਅੱਧੇ ਘੰਟੇ ਦੇ ਵਿੱਚ ਤੁਹਾਨੂੰ ਸਾਰੀਆਂ ਚੀਜ਼ਾਂ ਦੇ ਦਾਂਗਾ। ਤੇ ਇਹ ਆਪਣਾ ਦੇਸ਼ ਜਿਹੜਾ ਹੈਗਾ ਵਰਲਡ ਲੈਵਲ ਦਾ ਬਣ ਜਾਏਗਾ। ਸਾਡੀ ਜਿਹੜੀ ਇਕਨੋਮੀ, ਇਹ ਕਹਿ ਰਹੇ ਉਹ ਮਤਲਬ ਉਹ ਗੱਲਾਂ ਕਰਦੇ ਨੇ ਇੰਨੇ ਇੰਨੇ, ਮੈਂ ਕਹਿ ਰਿਹਾ ਸਾਡੀ ਇਕਨੋਮੀ ਪਹਿਲੇ ਸਾਲ ਹੀ 100 ਲੱਖ ਕਰੋੜ ਤੋਂ ਉੱਤੇ ਚਲੀ ਜਾਏਗੀ।
100 ਲੱਖ ਕਰੋੜ ਤੋਂ ਉੱਪਰ ਚਲੀ ਜਾਏਗੀ।
ਜੀ, ਬਿਲਕੁਲ।
ਔਰ ਦੇਸ਼ ਦਾ ਇੱਕਦਮ ਕਾਇਆਕਲਪ ਹੋ ਜਾਏਗਾ।
ਹਾਂਜੀ।
ਰੋਜ਼ਗਾਰ, ਡਿਵੈਲਪਮੈਂਟ, ਇਨਫਰਾ, ਸਭ ਬੇਸਿਕ ਜੋ ਹੈਗਾ ਸਾਰਾ ਮਿਲ ਜਾਏਗਾ।
ਜੀ।
ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਰਹੇਗੀ। ਮੈਂ ਹੱਥ ਜੋੜ ਕੇ rahulgandhi ਤੇ ਜਿੰਨੇ ਆਪੋਜੀਸ਼ਨ ਦੇ ਲੀਡਰ ਆ, ਇੰਡੀਆ ਗਠਬੰਧਨ ਦੇ ਲੀਡਰ ਹੈ, ਉਹਨਾਂ ਨੂੰ ਕਹਿੰਦਾ ਪ੍ਰਯਾਸ ਕਰੋ ਤੇ ਆਪਣੀ ਸਰਕਾਰ ਬਣਾਓ।
ਜੀ।
ਸਰਕਾਰ ਬਣਾ ਕੇ ਇਹਨਾਂ ਤਾਨਾਸ਼ਾਹ ਤੋਂ ਛੁਟਕਾਰਾ ਜਨਤਾ ਨੂੰ ਮਿਲੇ।
ਹਾਂਜੀ।
ਤੇ ਜਨਤਾ ਦੀ ਜਿਹੜੀ ਆਵਾਜ਼ ਆ, ਜਨਤਾ ਨੇ ਜਿਹੜਾ ਜਨਾਦੇਸ਼ ਦਿੱਤਾ, ਉਹ ਲੋਕਾਂ ਦੀ ਭਲਾਈ ਵਾਸਤੇ ਕੰਮ ਆ ਸਕੇ। ਤੁਸੀਂ ਮੈਨੂੰ ਅੱਧੇ ਘੰਟੇ ਦਾ ਟਾਈਮ ਦੇ ਦਿਓ, ਅੱਧੇ ਘੰਟੇ ਲਈ ਮੈਨੂੰ ਮਿਲ ਲਿਓ, ਅੱਧੇ ਘੰਟੇ 'ਚ ਮੈਂ ਤੁਹਾਨੂੰ ਪੂਰਾ ਸਿਸਟਮ ਬਣਾ ਕੇ ਦੇ ਦਾਂਗਾ।
ਜੀ।
ਤੇ ਇਸ ਦੇਸ਼ ਦਾ ਭਲਾ ਹੋ ਜਾਏਗਾ।
ਹਾਂਜੀ। ਇਹ ਸਨ ਗੁਰਜੀਤ ਸਿੰਘ ਪੰਨੂ ਜੀ। ਇਹਨਾਂ ਨੇ ਜੇ ਕੇਂਦਰ ਸਰਕਾਰ ਨੂੰ ਗੱਲ ਆਪਣੇ ਜੋ ਇਹਨਾਂ ਨੇ ਸੁਝਾਅ ਦਿੱਤੇ ਸਨ, ਤੇ ਅਸੀਂ ਅਪੀਲ ਕਰਦੇ ਹਾਂ ਕੇਂਦਰ ਸਰਕਾਰ ਨੂੰ ਇਸ ਤੇ ਅਮਲ ਕੀਤਾ ਜਾਵੇ। ਤੇ ਤੁਸੀਂ ਦੇਖ ਰਹੇ ਹੋ QTV Punjabi, video ਮੈਨ ਅਫਾਨ ਦੇ ਨਾਲ ਮੈਂ ਇਕਬਾਲ।